ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਇਹ ਕਹਾਣੀ ਆ ਦਿੱਲੀ ਦੀ, ਇੱਕ ਸਿੱਖ ਪਰਿਵਾਰ ਦੀ, ਦੋ ਹਜ਼ਾਰ ਉੱਨੀ ਦੀ ਘਟਨਾ ਹੈ ਸਾਰੀ। ਚਾਰ ਮਾਰਚ ਦੋ ਹਜ਼ਾਰ ਉੱਨੀ ਨੂੰ ਇੱਕ ਔਰਤ ਨੇ, ਉਹਨਾਂ ਦਾ ਨਾਮ ਆ ਦਵਿੰਦਰ ਕੌਰ ਉਰਫ ਸੋਨੀਆ, ਸੋਨੀਆ ਉਹਨਾਂ ਦਾ ਘਰ ਦਾ ਨਾਮ ਆ, ਛੋਟਾ ਨਾਮ ਜਿਵੇਂ ਹੁੰਦਾ ਆਪਣਾ। ਪੱਛਮ ਵਿਹਾਰ ਇੱਕ ਏਰੀਆ ਵਾ ਦਿੱਲੀ ਦਾ ਤੇ ਉੱਥੇ ਉਹ ਰਹਿੰਦੇ ਆ। ਤੇ ਪੱਛਮ ਵਿਹਾਰ ਦੇ ਜਿਹੜਾ ਪੁਲਿਸ ਸਟੇਸ਼ਨ ਆ, ਉੱਥੇ ਉਹ ਜਾਂਦੇ ਆ ਪੁਲਿਸ ਸਟੇਸ਼ਨ ਤੇ ਪੁਲਿਸ ਵਾਲਿਆਂ ਨੂੰ ਰਿਪੋਰਟ ਲਿਖਵਾਉਂਦੇ ਆ ਤੇ ਉਹ ਕਹਿੰਦੇ ਆ ਕਿ ਜਿਹੜੇ ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੇ ਮਦਰ ਤੇ ਉਹਨਾਂ ਦੇ ਫਾਦਰ, ਕਿ ਉਹ ਗੁੰਮ ਨੇ, ਦੋ ਮਾਰਚ ਤੋਂ ਉਦੋਂ ਨੇ ਗੁੰਮ ਨੇ। ਉਹਨਾਂ ਦੇ ਪਿਤਾ ਦਾ ਨਾਮ ਹੈ ਗੁਰਮੀਤ ਸਿੰਘ ਤੇ ਉਹਨਾਂ ਦੇ ਮਾਤਾ ਦਾ ਨਾਮ ਹੈ ਜਗੀਰ ਕੌਰ। ਤੇ ਸੋਨੀਆ ਹੁਣਾਂ ਦੇ, ਦਵਿੰਦਰ ਕੌਰ ਹੁਣਾਂ ਦੇ, ਉਹਨਾਂ ਤੋਂ ਬਿਨਾਂ ਦੋ ਹੋਰ ਭਾਈ ਨੇ, ਇੱਕ ਉਹਨਾਂ ਦੇ ਸਿਸਟਰ ਨੇ, ਤੇ ਪਰ ਉਹ ਤਿੰਨੇ ਜਾਣੇ ਮੈਰਿਜ ਹੋ ਚੁੱਕੀ ਆ, ਉਹ ਫੈਮਿਲੀ ਤੋਂ ਅਲੱਗ ਰਹਿੰਦੇ, ਆਪਣੇ ਆਪਣੇ ਘਰਾਂ ਦੇ ਵਿੱਚ ਰਹਿੰਦੇ ਆ। ਪਰ ਜਿਹੜੇ ਦਵਿੰਦਰ ਕੌਰ ਨੇ, ਇਹ ਆਪਣੇ ਪੇਰੈਂਟਸ ਦੇ ਨਾਲ ਹੀ ਰਹਿੰਦੇ ਆ। ਹਾਲਾਂਕਿ ਇਹਨਾਂ ਦਾ ਵੀ, ਇਹਨਾਂ ਦੀ ਮੈਰਿਜ ਹੋਈ ਹੋਈ ਆ, ਇਹਨਾਂ ਦੇ ਵੀ ਬੱਚੇ ਨੇ, ਪਰ ਪਿਛਲੇ ਸਾਲ ਤੋਂ ਦੋ ਹਜ਼ਾਰ ਅਠਾਰਾਂ ਤੋਂ, ਕਿਉਂਕਿ ਇਹ ਗੱਲ ਦੋ ਹਜ਼ਾਰ ਉੱਨੀ ਦੀ ਆ, ਤੇ ਇਹਨਾਂ ਦਾ ਆਪਣੇ ਹਸਬੈਂਡ ਦੇ ਨਾਲ ਕੁਝ ਪ੍ਰੋਬਲਮ ਚੱਲ ਰਹੀਆਂ ਨੇ, ਇਹਨਾਂ ਦਾ ਰਿਸ਼ਤਾ ਠੀਕ ਨਹੀਂ ਹੈਗਾ, ਤਾਂ ਇਸ ਕਰਕੇ ਵਾਪਸ ਆਪਣੇ ਪੇਰੈਂਟਸ ਦੇ ਨਾਲ ਰਹਿ ਰਹੇ ਆ। ਤੇ ਦਵਿੰਦਰ ਕੌਰ ਔਰ ਸੋਨੀਆ ਜਿਹੜੇ ਨੇ, ਇਹ ਵੈਸੇ ਵੀ ਆਪਣੇ ਪੇਰੈਂਟਸ ਦੇ ਸਭ ਤੋਂ ਵੱਡੀ ਸੰਤਾਨ ਨੇ, ਸਭ ਤੋਂ ਵੱਡੀ ਬੇਟੀ ਨੇ ਉਹਨਾਂ ਦੇ। ਚਾਰ ਮਾਰਚ ਨੂੰ ਇਹ ਰਿਪੋਰਟ ਲਿਖਵਾਉਂਦੇ ਆ ਦਵਿੰਦਰ ਆਪਣੇ ਪੇਰੈਂਟਸ ਦੀ, ਗੁਰਮੀਤ ਸਿੰਘ ਤੇ ਜਗੀਰ ਕੌਰ ਦੀ। ਕੁਝ ਦਿਨ ਲੰਘਦੇ ਆ, ਪੰਜ ਲੰਘਦੀ ਆ, ਛੇ ਤੇ ਸੱਤ ਤਰੀਕ ਲੰਘ ਜਾਂਦੀ ਆ। ਅੱਠ ਤਰੀਕ ਨੂੰ, ਅੱਠ ਮਾਰਚ ਦੋ ਹਜ਼ਾਰ ਉੱਨੀ, ਸਾਢੇ ਕੁ ਚਾਰ ਵਜੇ ਸ਼ਾਮ ਨੂੰ ਪੱਛਮ ਵਿਹਾਰ ਦਾ ਇੱਕ ਏਰੀਆ ਵਾ, ਇੱਕ ਛੋਟਾ ਜਿਹਾ ਪਿੰਡ ਦੀ ਤਰ੍ਹਾਂ ਵਾ, ਪਹਿਲਾਂ ਬਹੁਤ ਟਾਈਮ ਪਹਿਲਾਂ ਪਿੰਡ ਹੁੰਦਾ ਸੀਗਾ, ਹੁਣ ਤਾਂ ਉਹ ਸਾਰਾ ਉਹਦੇ ਵਿੱਚ ਹੀ ਮਿਲਿਆ ਹੋਇਆ। ਸੈਯਦ ਨੰਗਲੋਈ ਕਰਕੇ ਇੱਕ ਏਰੀਆ ਵਾ ਉੱਥੋਂ ਦਾ। ਇੱਕ ਡਰੇਨ ਜਾਂਦੀ ਹੈ, ਮਤਲਬ ਗੰਦਾ ਪਾਣੀ ਉਹਦੇ ਵਿੱਚ, ਕੁਝ ਹੋਰ ਨਹੀਂ ਹੈਗਾ, ਨਾਲਾ ਲਾ ਲਓ ਤੁਸੀਂ, ਇਸ ਤਰ੍ਹਾਂ ਸਮਝ ਲਓ। ਤਾਂ ਲੋਕ ਲੰਘ ਰਹੇ ਆਸੇ-ਪਾਸੇ ਤੋਂ, ਦਿੱਲੀ ਆ, ਬਹੁਤ ਜ਼ਿਆਦਾ ਭੀੜ ਆ, ਤੇ ਪਰ ਕੋਈ ਇੱਕ ਇਨਸਾਨ ਆ ਜਿਹਦਾ ਧਿਆਨ ਉਸ ਡਰੇਨ ਦੇ ਵਿੱਚ ਜਾਂਦਾ ਤੇ ਉਹ ਦੇਖਦੇ ਆ ਕਿ ਇੱਕ ਬਰੀਫ ਕੇਸ ਆ, ਬਹੁਤ ਵੱਡਾ ਮੈਰੂਨ ਰੰਗ ਦਾ ਬਰੀਫ ਕੇਸ ਆ ਤੇ ਡਰੇਨ ਦੇ ਅੰਦਰ ਆ, ਮਤਲਬ ਬਾਹਰ ਦਿਖ ਰਿਹਾ, ਉਹ ਅੱਧਾ ਕੁ ਬਾਹਰ ਦਿਖ ਰਿਹਾ, ਬਾਕੀ ਦਾ ਅੰਦਰ ਆ। ਨਾਰਮਲ ਲੋਕ ਨੇ ਆਪਣਾ ਲੰਘੀ ਜਾਂਦੇ, ਕੋਈ ਬਹੁਤਾ ਧਿਆਨ ਕਰਦਾ ਨਹੀਂ। ਕੁਦਰਤੀ ਕਿਸੇ ਇੱਕ ਬੰਦੇ ਦੀ ਨਿਗਾਹ ਪੈਂਦੀ ਆ ਤੇ ਨਿਗਾਹ ਪੈਣ ਦਾ ਇੱਕ ਕਾਰਨ ਵੀ ਹੈਗਾ। ਉਹ ਕਾਰਨ ਇਹ ਹੈਗਾ ਕਿ ਜਿਹੜਾ ਇਹ ਨਾਲਾ ਵਾ, ਇਹ ਮਤਲਬ ਬਹੁਤ ਗੰਦਾ ਨਾਲਾ ਵਾ, ਬਹੁਤ ਗੰਦਾ ਇਹਦੇ ਚ ਪਾਣੀ ਹੈਗਾ, ਤੇ ਪਰ ਇੰਨੇ ਗੰਦੇ ਪਾਣੀ ਦੇ ਵਿੱਚ, ਇੰਨੇ ਗੰਦੇ ਨਾਲੇ ਦੇ ਵਿੱਚ ਜਿਹੜਾ ਇਹ ਸੂਟ ਕੇਸ ਆ ਮੈਰੂਨ ਕਲਰ ਦਾ, ਉਹ ਉਹ ਇਨਸਾਨ ਨੂੰ ਇਹ ਲੱਗਦਾ ਕਿ ਇੱਕ ਬਹੁਤ ਹੀ ਮਹਿੰਗਾ ਸੂਟ ਕੇਸ ਹੈਗਾ ਇਹ, ਤੇ ਥੋੜਾ ਜਿਹਾ ਸ਼ੱਕ ਹੁੰਦਾ ਉਹਨਾਂ ਨੂੰ ਕਿ ਇਸ ਤਰ੍ਹਾਂ ਦੇ ਨਾਲੇ ਦੇ ਵਿੱਚ ਇੰਨਾ ਮਹਿੰਗਾ ਸੂਟਕੇਸ ਕੋਈ ਆਪਣਾ ਕਿਉਂ ਛੱਡ ਕੇ ਜਾਊਗਾ। ਤਾਂ ਵੈਸੇ ਵੀ ਵਾਰਦਾਤਾਂ ਆਪਣੇ ਆਸੇ-ਪਾਸੇ ਹੋਈ ਜਾਂਦੀਆਂ, ਲੋਕ ਵੀ ਸੁਣਦੇ ਰਹਿੰਦੇ ਆ, YouTube channels ਨੇ ਉਹਨਾਂ 'ਚ ਮੇਰਾ ਜਿਵੇਂ ਇਸ ਤਰ੍ਹਾਂ ਸੁਣਦੇ ਰਹਿੰਦੇ ਆ, ਤਾਂ ਦਿਮਾਗ ਦੇ ਵਿੱਚ ਉਹ crime ਵਾਲਾ ਵੀ ਸੀਨ ਚੱਲਦਾ ਵਾ। ਤਾਂ ਉਸੇ ਟਾਈਮ ਉਹ ਪੁਲਿਸ ਨੂੰ ਫੋਨ ਕਰਦੇ ਆ ਕਿ ਹੋ ਸਕਦਾ ਕਿ ਕੋਈ ਇਸ ਤਰ੍ਹਾਂ ਦੀ ਵਾਰਦਾਤ ਨਾ ਹੋਵੇ, ਇਸ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ ਇਹ ਵਾਲੀ।
ਤੇ ਸੌ ਨੰਬਰ ਦੇ ਉੱਪਰ ਫੋਨ ਕਰਦੇ ਆ। ਵੈਸਟ ਦਿੱਲੀ ਦਾ ਇਲਾਕਾ, ਉਹ ਪੱਛਮੀ ਦਿੱਲੀ ਦਾ, ਤੇ ਉਸੇ ਪੁਲਿਸ ਸਟੇਸ਼ਨ ਤੋਂ, ਪੱਛਮ ਵਿਹਾਰ ਦੇ ਪੁਲਿਸ ਸਟੇਸ਼ਨ ਤੋਂ ਪੁਲਿਸ ਵਾਲੇ ਆਉਂਦੇ ਆ ਤੇ ਪੁਲਿਸ ਵਾਲੇ ਆ ਕੇ ਸੂਟਕੇਸ ਨੂੰ ਬਾਹਰ ਕਢਵਾਉਂਦੇ ਆ ਕੁਝ ਲੋਕਾਂ ਤੋਂ। ਜਦੋਂ ਸੂਟਕੇਸ ਨੂੰ ਬਾਹਰ ਕੱਢਣ ਲੱਗਦੇ ਆ ਮਜ਼ਦੂਰ ਜਿਹੜੇ ਆ, ਤਾਂ ਉਸੇ ਟਾਈਮ ਹੀ ਪਹਿਲਾਂ ਉਹ ਬੋਲਦੇ ਆ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ, ਕਿ ਬਹੁਤ ਭਾਰਾ ਵਾ। ਨਾਰਮਲ ਵੀ ਜੇ ਕੱਪੜੇ ਵਗੈਰਾ ਵੀ ਹੁਣ ਤਾਂ ਓਨਾ ਭਾਰਾ ਉਹਨੂੰ ਹੋਣਾ ਨਹੀਂ ਚਾਹੀਦਾ, ਪਰ ਇਹ ਸੂਟਕੇਸ ਭਾਰਾ, ਤਾਂ ਹਾਲੇ ਇਹਨੂੰ ਖੋਲ੍ਹਿਆ ਨਹੀਂ ਗਿਆ, ਪਰ ਖੋਲ੍ਹਣ ਤੋਂ ਪਹਿਲਾਂ ਹੀ ਜਿਹੜਾ ਥੋੜ੍ਹਾ ਜਿਹਾ ਸ਼ੱਕ ਆ ਉਹ ਪੈਣ ਲੱਗ ਜਾਂਦਾ। ਹੁਣ ਪੁਲਿਸ ਖੜ੍ਹੀ ਆ, ਨਾਲੇ ਦੇ ਵਿੱਚ ਕੁਝ ਲੋਕ ਲੱਗੇ ਆ, ਬੈਗ ਨੂੰ ਬਾਹਰ ਕੱਢ ਰਹੇ ਆ ਸੂਟਕੇਸ ਨੂੰ, ਤਾਂ ਉੱਥੇ ਭੀੜ ਜਮ੍ਹਾਂ ਹੋ ਜਾਂਦੀ ਆ। ਉਹ ਵੀ ਤਮਾਸ਼ਬੀਨ ਲੋਕ ਨੇ ਤੇ ਉਹ ਵੀ ਦੇਖਣ ਲੱਗ ਜਾਂਦੇ ਕਿ ਦੇਖਦੇ ਆ ਕੀ ਹੈਗਾ ਸੂਟਕੇਸ ਦੇ ਵਿੱਚ। ਫਾਈਨਲੀ ਜਦੋਂ ਸੂਟਕੇਸ ਨੂੰ ਖੋਲ੍ਹਿਆ ਜਾਂਦਾ ਤਾਂ ਜਿਹੜਾ ਇੱਕ ਉਹ ਸ਼ੱਕ ਸੀਗਾ ਕਿ ਹਾਂ ਕੁਝ ਗਲਤ ਨਾ ਹੋਵੇ, ਕੋਈ ਐਸੀ ਚੀਜ਼ ਨਾ ਹੋਵੇ, ਤਾਂ ਉਸੇ ਹੀ ਚੀਜ਼ ਹੁੰਦੀ ਆ। ਚੀਜ਼ ਨਹੀਂ ਹੈ, ਅਸਲ ਦੇ ਵਿੱਚ ਇੱਕ ਇਨਸਾਨ ਆ, ਬਸ ਜਾਗਦਾ ਜਿਉਂਦਾ ਨਹੀਂ ਹੈਗਾ, ਇੱਕ ਮਰ ਚੁੱਕਿਆ ਇਨਸਾਨ, ਇੱਕ ਔਰਤ ਦੀ ਬਾਡੀ ਉਹਦੇ ਵਿੱਚ ਹੈਗੀ ਆ। ਇੱਕ ਔਰੇਂਜ ਕਲਰ ਦਾ ਉਹਨਾਂ ਨੇ ਸੂਟ ਪਾਇਆ ਹੋਇਆ ਤੇ ਗਲ ਦੇ ਵਿੱਚ ਇੱਕ ਰੁਦਰਾਕਸ਼ ਪਾਇਆ ਹੋਇਆ। ਨਾਰਮਲ ਜੋ ਜਿਵੇਂ ਹਿੰਦੂ ਧਰਮ ਨਾਲ ਰਿਲੇਟਡ ਸੰਬੰਧਿਤ ਜਿਹੜੇ ਲੋਕ ਹੁੰਦੇ ਆ, ਉਹ ਇਸ ਤਰ੍ਹਾਂ ਉਹਨਾਂ ਦਾ ਮਤਲਬ ਕਲਚਰ ਹੈਗਾ, ਉਹ ਇਹੋ ਜਿਹਾ ਕੁਝ ਪਾਉਂਦੇ ਆ। ਤਾਂ ਹੁਣ ਉਹੀ ਚੀਜ਼ਾਂ ਖੜੇ ਲੋਕਾਂ ਦੇ ਵਿੱਚ ਵੀ ਗੱਲਬਾਤ ਹੋਣ, ਕਾਨਾਫੂਸੀ ਉਹ ਵੀ ਕਰਨ ਲੱਗ ਜਾਂਦੇ ਕਿ ਉਹਨਾਂ ਦੇ ਸਾਹਮਣੇ ਕਿ ਜਿਸ ਤਰ੍ਹਾਂ ਦੀਆਂ ਚੀਜ਼ਾਂ ਉਹ ਅਖਬਾਰਾਂ ਦੇ ਵਿੱਚ ਪੜ੍ਹਦੇ ਆ ਜਾਂ ਨਿਊਜ਼ ਚੈਨਲਾਂ ਦੇ ਉੱਪਰ ਜਾਂ YouTube ਚੈਨਲਾਂ ਦੇ ਉੱਪਰ ਜਿਸ ਤਰ੍ਹਾਂ ਦੀਆਂ ਕਹਾਣੀਆਂ ਸੁਣਦੇ ਆ, ਤਾਂ ਉਹ ਅੱਜ ਉਹਨਾਂ ਨੇ ਆਪਣੇ ਸਾਹਮਣੇ ਦੇਖੀ ਆ, ਤਾਂ ਥੋੜ੍ਹਾ ਰੌਲਾ ਰੱਪਾ ਪੈਣਾ ਸ਼ੁਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਹੁਣ ਕੀ ਆ, ਪੁਲਿਸ ਵਾਲੇ ਹੁਣ ਉਹਨਾਂ ਨੂੰ ਨਹੀਂ ਪਤਾ ਕਿ ਉਹ ਔਰਤ ਕੌਣ ਨੇ। ਦੂਸਰੀ ਚੀਜ਼ ਆ ਕਿ ਜਿਹੜੀ ਬਾਡੀ ਹੈਗੀ ਆ ਉਹ ਵੀ ਉਨੀ ਸਹੀ ਹਾਲਤ ਵਿੱਚ ਨਹੀਂ ਹੈਗੀ। ਤੇ ਤਾਂ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਬਾਡੀ ਮਿਲਦੀ ਆ, ਇਸ ਤਰ੍ਹਾਂ ਦੇ ਨਾਲ ਮਿਲਦੀ, ਤਾਂ ਪੁਲਿਸ ਦੀ ਸਭ ਤੋਂ ਪਹਿਲੀ ਚੀਜ਼ ਕੀ ਹੁੰਦੀ ਹੈ, ਜਿੰਨੇ ਵੀ ਲੋਕਾਂ ਦੀ ਮਿਸਿੰਗ ਰਿਪੋਰਟ ਲਿਖਵਾਈ ਗਈ ਹੁੰਦੀ ਆ ਉਹਨਾਂ ਨੂੰ ਚੈੱਕ ਕੀਤਾ ਜਾਂਦਾ। ਜਿਹੜੇ ਵੀ ਬੰਦੇ ਨੇ ਮਿਸਿੰਗ ਰਿਪੋਰਟ ਲਿਖਾਈ ਆ ਉਹਨਾਂ ਨੂੰ ਬੁਲਾਇਆ ਜਾਂਦਾ। ਤੇ ਇੱਕ ਦੁੱਖ ਦੀ ਨਿਊਜ਼ ਵੀ ਹੁੰਦੀ ਆ ਕਿ ਮਿਸਿੰਗ ਰਿਪੋਰਟ ਇਨਸਾਨ ਤਾਂ ਲਿਖਾਉਂਦਾ ਕਿ ਸ਼ਾਇਦ ਸਾਡਾ ਮਤਲਬ ਘਰ ਦਾ ਜੀ ਜਿਹੜਾ ਉਹ ਜਿਉਂਦਾ ਮਿਲ ਜੇ, ਪਰ ਕਈ ਵਾਰੀ ਇਸ ਹਾਲਤ 'ਚ ਮਿਲਦੇ ਆ। ਤਾਂ ਆਪਣੇ ਪੁਲਿਸ ਥਾਣੇ ਦੇ ਵਿੱਚ ਦੇਖਦੇ ਆ, ਉਹ ਚੈੱਕ ਕਰਦੇ ਆ ਪੂਰੀ ਲਿਸਟ, ਤੇ ਬਾਕੀ ਦੇ ਜਿੰਨੇ ਵੀ ਆਸੇ-ਪਾਸੇ ਦੇ ਪੁਲਿਸ ਥਾਣੇ ਹੈਗੇ ਆ ਉਹਨਾਂ ਨੂੰ ਵੀ ਇਨਫੋਰਮ ਕਰਦੇ ਆ ਕਿ ਜੇ ਕਿਤੇ ਵੀ ਕਿਸ ਕੋਈ ਮਿਸਿੰਗ ਰਿਪੋਰਟ ਲਿਖਵਾਈ ਗਈ ਆ ਕਿਸੇ ਔਰਤ ਦੀ ਤਾਂ ਉਹਨੂੰ ਚੈੱਕ ਕੀਤਾ ਜਾਏ। ਪਰ ਉਹਨਾਂ ਦਾ ਕੰਮ ਆਪਣੇ ਥਾਣੇ ਤੱਕ ਦਾ ਵਾ। ਤਾਂ ਜਦੋਂ ਆਪਣੇ ਪੁਲਿਸ ਸਟੇਸ਼ਨ ਦੇ ਵਿੱਚ ਲਿਖਵਾਈਆਂ ਗਈਆਂ ਮਿਸਿੰਗ ਰਿਪੋਰਟਸ ਦੇਖਦੇ ਆ ਤਾਂ ਉਹਨਾਂ ਦੇ ਵਿੱਚੋਂ ਇੱਕ ਰਿਪੋਰਟ ਹੈਗੀ ਆ ਜਿਹੜੀ ਸਿਰਫ ਚਾਰ ਦਿਨ ਪਹਿਲਾਂ ਲਿਖਵਾਈ ਗਈ ਆ, ਦਵਿੰਦਰ ਕੌਰ ਹੋਣਾਂ ਨੇ ਲਿਖਵਾਈ ਆ ਚਾਰ ਤਰੀਕ ਨੂੰ, ਤਾਂ ਉਹਨਾਂ ਨੂੰ ਵੀ ਬੁਲਾਇਆ ਜਾਂਦਾ। ਉਦੋਂ ਤੱਕ ਇਸ ਜਿਹੜੀ ਡੈੱਡ ਬੋਡੀ ਹੈਗੀ ਆ ਇਹਨੂੰ ਹਸਪੀਟਲ ਭੇਜਿਆ ਜਾਂਦਾ ਤਾਂ ਕਿ ਪੋਸਟਮਾਰਟਮ ਹੋ ਸਕੇ, ਤੇ ਦਵਿੰਦਰ ਕੌਰ ਹੋਣਾਂ ਨੂੰ ਵੀ ਉੱਥੇ ਹੀ ਬੁਲਾਇਆ ਜਾਂਦਾ ਉਸੇ ਹਸਪੀਟਲ। ਤੇ ਜਦੋਂ ਦਵਿੰਦਰ ਉਰਫ ਸੋਨੀਆ ਤੇ ਉੱਥੇ ਆਉਂਦੇ ਆ ਤਾਂ ਉਸ ਬੋਡੀ ਨੂੰ ਦੇਖਦੇ ਆ ਤਾਂ ਪਹਿਲਾਂ ਉਹ ਪਛਾਣਨ ਤੋਂ ਇਨਕਾਰ ਕਰ ਦਿੰਦੇ, ਉਹ ਕਹਿੰਦੇ ਕਿ ਨਹੀਂ, ਇਹ ਮੇਰੇ ਮਦਰ ਨਹੀਂ ਹੈਗੇ। ਓਨੇ ਟਾਈਮ ਦੇ ਵਿੱਚ ਪੋਸਟਮਾਰਟਮ ਹੋ ਜਾਂਦਾ, ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ। ਰਿਪੋਰਟ ਦੇ ਵਿੱਚ ਇੱਕ ਤਾਂ ਇਹ ਹੈਗਾ ਕਿ ਇਸ ਔਰਤ ਦੀ ਜਿਹੜੀ ਮੌਤ ਹੋਈ ਆ, ਉਹ ਗਲਾ ਘੁੱਟਣ ਨਾਲ ਹੋਈ ਆ। ਕਿਸੇ ਨੇ ਉਹਨਾਂ ਦਾ ਗਲਾ ਦਬਾਇਆ, ਪਰ ਗਲਾ ਦਬਾਉਣ ਤੋਂ ਪਹਿਲਾਂ ਉਹਨਾਂ ਨੂੰ ਕੋਈ ਇਹੋ ਜਿਹੀ ਨਸ਼ੀਲੀ ਚੀਜ਼ ਖਵਾਈ ਗਈ ਜਿਹਦੇ ਨਾਲ ਪਹਿਲਾਂ ਉਹ ਬੇਹੋਸ਼ ਹੋ ਗਏ। ਬੇਹੋਸ਼ ਹੋਣ ਤੋਂ ਬਾਅਦ ਜਦੋਂ ਬੇਹੋਸ਼ ਪਏ ਸੀਗੇ ਤਾਂ ਉਸ ਟਾਈਮ ਕਿਸੇ ਨੇ ਉਹਨਾਂ ਦਾ ਗਲਾ ਦਬਾ ਕੇ ਉਹਨਾਂ ਦਾ ਸਾਹ ਬੰਦ ਕਰ ਦਿੱਤਾ। ਇੱਕ ਹੋਰ ਚੀਜ਼ ਪਤਾ ਲੱਗੀ, ਕਿਉਂਕਿ ਇੱਕ ਇਨਸਾਨ ਦਾ ਇੱਕ ਬਰੀਫ ਕੇਸ ਦੇ ਵਿੱਚ ਆ ਜਾਣਾ ਉਹ ਵੀ ਥੋੜ੍ਹਾ ਡਿਫੀਕਲਟ ਹੁੰਦਾ। ਕਿੱਧਰੋਂ ਤੁਸੀਂ ਲੱਤਾਂ ਮੋੜੋਗੇ, ਕਿੱਧਰੋਂ ਬਾਹਾਂ ਮੋੜੋਗੇ, ਕਿਉਂਕਿ ਹੱਡੀਆਂ ਦੇ ਜੋੜ ਹੁੰਦੇ ਉਹ ਇੱਕ ਪ੍ਰੋਪਰ ਐਂਗਲ ਤੱਕ ਮੁੜਦੇ ਆ। ਤਾਂ ਇੱਕ ਹੋਰ ਬੜੀ ਦਿਲ ਨੂੰ ਤੋੜ ਦੇਣ ਵਾਲੀ ਚੀਜ਼ ਪਤਾ ਲੱਗੀ ਪੋਸਟਮਾਰਟਮ ਦੇ ਵਿੱਚ ਕਿ ਇਹ ਜਿਹੜੇ ਬਦਕਿਸਮਤ ਔਰਤ ਨੇ ਜਿਹੜੇ ਸੂਟਕੇਸ ਦੇ ਵਿੱਚ ਮਿਲੇ ਤੇ ਉਹਨਾਂ ਦੀਆਂ ਉਹਨਾਂ ਨੂੰ ਮਾਰਨ ਤੋਂ ਬਾਅਦ ਬਾਹਾਂ ਤੋੜੀਆਂ ਗਈਆਂ ਤੇ ਲੱਤਾਂ ਨੂੰ ਵੀ ਤੋੜਿਆ ਗਿਆ ਤਾਂ ਕਿ ਉਹਨਾਂ ਨੂੰ ਉਹ ਸੂਟਕੇਸ ਦੇ ਵਿੱਚ ਪ੍ਰੋਪਰ ਤਰ੍ਹਾਂ ਦੇ ਨਾਲ ਕੱਪੜਿਆਂ ਦੀ ਤਰ੍ਹਾਂ ਪੈਕ ਕੀਤਾ ਜਾ ਸਕੇ। ਹੁਣ ਇੱਧਰੋਂ ਅਗਲੀ ਦਿਲਚਸਪ ਚੀਜ਼ ਇਹ ਹੁੰਦੀ ਆ ਕਿ ਦਵਿੰਦਰ ਕੌਰ ਦੇ ਜਿਹੜੇ ਹਸਬੈਂਡ ਨੇ, ਜਿਹੜੇ ਉਹਨਾਂ ਤੋਂ ਅਲੱਗ ਰਹਿ ਰਹੇ ਆ, ਤੇ ਕਿਉਂਕਿ ਉਹਨਾਂ ਦਾ ਆਪਸ ਝਗੜਾ ਚੱਲ ਰਿਹਾ, ਉਹਨਾਂ ਨੂੰ ਵੀ ਪਤਾ ਲੱਗਦਾ, ਇਹ ਨਿਊਜ਼ ਕਿਤੋਂ ਮਿਲ ਜਾਂਦੀ ਆ। ਇਹ ਤਾਂ ਉਹਨਾਂ ਨੂੰ ਵੀ ਪਤਾ ਵਾ ਕਿ ਜਿਹੜੇ ਉਹਨਾਂ ਦੇ ਸੱਸ ਸਹੁਰਾ ਨੇ ਉਹ ਮਿਸਿੰਗ ਨੇ, ਪਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕੋਈ ਬਾਡੀ ਕਿਤੋਂ ਮਿਲੀ ਆ ਤੇ ਦਵਿੰਦਰ ਕੌਰ ਨੂੰ ਉੱਥੇ ਬੁਲਾਇਆ ਗਿਆ ਹਸਪੀਟਲ, ਤਾਂ ਉਹ ਵੀ ਪਿੱਛੇ ਉੱਥੇ ਪਹੁੰਚ ਜਾਂਦੇ ਆ ਤੇ ਸਟਾਰਟਿੰਗ ਦੇ ਵਿੱਚ ਉਹ ਵੀ ਮਨਾ ਕਰ ਦਿੰਦੇ, ਇਨਕਾਰ ਕਰ ਦਿੰਦੇ ਆ ਮੰਨਣ ਤੋਂ ਕਿ ਇਹ ਜਗੀਰ ਕੌਰ ਹੋਣਾਂ ਦੀ ਬਾਡੀ ਆ। ਪਰ ਜਦੋਂ ਦੋਨਾਂ ਨੂੰ ਉਹ ਗਲ ਦੇ ਵਿੱਚ ਪਾਇਆ ਰੁਦਰਾਕਸ਼ ਦਿਖਾਇਆ ਜਾਂਦਾ ਤਾਂ ਉਸ ਰੁਦਰਾਕਸ਼ ਤੋਂ ਉਹ ਫੌਰਨ ਉਹਨਾਂ ਨੂੰ ਪਛਾਣ ਜਾਂਦੇ ਆ ਤੇ ਉਹ ਕਹਿੰਦੇ ਕਿ ਹਾਂ, ਇਹ ਮਤਲਬ ਦਵਿੰਦਰ ਕੌਰ ਹੋਣਾਂ ਦੇ ਮਾਤਾ ਤੇ ਉਹਨਾਂ ਦੇ ਹਸਬੈਂਡ ਦੇ ਸੱਸ ਨੇ, ਉਹੀ ਨੇ ਇਹ। ਹੁਣ ਹੁਣ ਜਿਹੜੀ ਪਹਿਲੀ ਪੁਲਿਸ ਨੂੰ ਸ਼ੱਕ ਜਿਸ ਬੰਦੇ ਤੇ ਹੁੰਦਾ, ਉਹ ਹੁੰਦਾ ਜਗੀਰ ਕੌਰ ਹੋਣਾਂ ਦੇ ਹਸਬੈਂਡ ਗੁਰਮੀਤ ਸਿੰਘ ਦੇ ਉੱਪਰ। ਉਹਦਾ ਕਾਰਨ ਇਹ ਹੈ ਕਿ ਰਿਪੋਰਟ ਦੇ ਵਿੱਚ ਦੋ ਬੰਦੇ ਮਿਸਿੰਗ ਨੇ, ਪਰ ਬਾਡੀ ਇੱਕ ਦੀ ਮਿਲੀ ਆ, ਇੱਕ ਦੀ ਲਾਸ਼ ਮਿਲ ਚੁੱਕੀ ਆ। ਤਾਂ ਉਹਨਾਂ ਨੂੰ ਇਹ ਲੱਗਦਾ ਕਿ ਇਹ ਹੋ ਸਕਦਾ ਕਿ ਗੁਰਮੀਤ ਸਿੰਘ ਹੋਣਾਂ ਦਾ ਆਪਣੇ ਵਾਈਫ ਦੇ ਨਾਲ ਕੋਈ ਝਗੜਾ ਚੱਲਦਾ ਹੋਵੇ ਤੇ ਉਹਦੇ ਚੱਲਦੇ ਹੀ ਕਿਤੇ ਉਹਨਾਂ ਨੇ ਆਪਣੇ ਵਾਈਫ ਨੂੰ ਕਤਲ ਕਰਕੇ ਤੇ ਉੱਥੋਂ ਫਰਾਰ ਹੋ ਗਏ ਹੋਣ। ਤਾਂ ਇਸ ਥਿਉਰੀ, ਕਿਉਂਕਿ ਹੁਣ ਸਿਰਫ ਉਹਨਾਂ ਕੋਲ ਪਹਿਲਾਂ ਤਾਂ ਥਿਉਰੀਜ਼ ਨੇ, ਉਹਨਾਂ ਕੋਲ ਅਲੱਗ-ਅਲੱਗ ਬਹੁਤ ਸਾਰੇ ਐਂਗਲ ਹੁੰਦੇ ਆ, ਕਿਸੇ ਦੇ ਉੱਪਰ ਉਹਨਾਂ ਨੇ ਕੰਮ ਕਰਨਾ, ਤਾਂ ਇਸ ਥਿਉਰੀ ਨੂੰ ਕਨਫਰਮ ਕਰਨ ਦੇ ਲਈ ਉਹ ਬਹੁਤ ਸਾਰੇ ਰਿਸ਼ਤੇਦਾਰਾਂ ਨੂੰ ਪੁੱਛਦੇ ਆ, ਦਵਿੰਦਰ ਕੌਰ ਹੋਣਾਂ ਨੂੰ ਵੀ ਪੁੱਛਦੇ ਆ, ਪਰ ਉਹ ਸਾਰੇ ਇਹੀ ਚੀਜ਼ ਬੋਲਦੇ ਆ ਕਿ ਨਹੀਂ, ਇਹ ਤਾਂ ਕੋਈ ਇਸ ਤਰ੍ਹਾਂ ਦੀ ਮਾਈਂਡਸੈਟ ਵਾਲੇ ਲੋਕ ਨਹੀਂ ਸੀ ਦੋਨੇ ਹੀ, ਨਾ ਜਗੀਰ ਕੌਰ ਹੋਣੀ ਤੇ ਨਾ ਗੁਰਮੀਤ ਸਿੰਘ ਹੋਣੀ, ਕਿ ਕਤਲ ਹੀ ਕਰ ਦੇਣਗੇ। ਦੂਸਰੀ ਗੱਲ ਹੈ ਕਿ ਇਹਨਾਂ ਦਾ ਰਿਲੇਸ਼ਨ ਆਪਸ 'ਚ ਬੜਾ ਵਧੀਆ ਸੀਗਾ, ਕੋਈ ਕਦੇ ਕੋਈ ਇਸ ਤਰ੍ਹਾਂ ਦੀ ਗੱਲ ਹੀ ਨਹੀਂ ਹੋਈ, ਛੋਟੀ ਮੋਟੀ ਲੜਾਈ ਵੀ ਨਹੀਂ ਹੋਈ, ਇੱਥੋਂ ਤੱਕ ਗੱਲ ਵੱਧ ਜੇ ਕਿ ਉਹ ਕਤਲ ਹੀ ਕਰ ਦੇਣੇ, ਬਿਲਕੁਲ ਹੀ ਹੋ ਹੀ ਨਹੀਂ ਸਕਦਾ। ਆਂਢੀ ਗੁਆਂਢੀਆਂ ਤੋਂ ਪਤਾ ਕੀਤਾ ਗਿਆ ਤਾਂ ਉਹ ਵੀ ਕਹਿੰਦੇ ਕਿ ਨਹੀਂ, ਇੱਕ ਸ਼ਾਂਤ ਜਿਹਾ ਮਾਹੌਲ ਵਾਲਾ ਘਰ ਹੈਗਾ, ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਇਸ ਕਪਲ ਨੂੰ ਆਪਸ 'ਚ ਕਦੇ ਲੜਦਾ ਨਹੀਂ ਦੇਖਿਆ ਗਿਆ। ਤਾਂ ਫਿਰ ਇਸ ਥਿਉਰੀ ਨੂੰ ਰਿਜੈਕਟ ਕਰਦੀ ਹੈ ਪੁਲਿਸ। ਤਾਂ ਹੁਣ ਉਹਨਾਂ ਨੂੰ ਇਹ ਲੱਗਦਾ, ਅਗਲੀ ਪੋਸੀਬਿਲਿਟੀ ਦੇ ਉੱਪਰ ਜਦੋਂ ਕੰਮ ਕਰਦੇ ਤਾਂ ਅਗਲੀ ਪੋਸੀਬਿਲਿਟੀ ਉਹਨਾਂ ਨੂੰ ਇਹ ਲੱਗਦੀ ਆ ਕਿ ਸ਼ਾਇਦ ਜਿਹਨੇ ਜਗੀਰ ਕੌਰ ਹੋਣਾਂ ਦਾ ਕਤਲ ਕੀਤਾ, ਹੋ ਸਕਦਾ ਕਿ ਉਹਨੇ ਹੀ ਗੁਰਮੀਤ ਸਿੰਘ ਹੋਣਾਂ ਦਾ ਵੀ ਕਤਲ ਕਰਤਾ ਹੋਵੇ ਤੇ ਸ਼ਾਇਦ ਜਗੀਰ ਕੌਰ ਹੋਣਾਂ ਦੀ ਲਾਸ਼ ਦੀ ਤਰ੍ਹਾਂ ਹੀ ਹੋ ਸਕਦਾ ਕਿ ਗੁਰਮੀਤ ਸਿੰਘ ਹੋਣਾਂ ਦੀ ਲਾਸ਼ ਵੀ ਕਿਸੇ ਐਸੇ ਤਰ੍ਹਾਂ ਹੀ ਇਸੇ ਹਾਲਤ ਦੇ ਵਿੱਚ ਕਿਤੇ ਹੋਵੇ। ਤਾਂ ਹੁਣ ਆਪਣੀ ਇਸ ਦੂਸਰੀ ਥਿਉਰੀ ਦੇ ਉੱਪਰ ਕੰਮ ਕਰਦੇ ਹੋਏ ਪੁਲਿਸ ਕੀ ਕਰਦੀ ਆ, ਜਿੱਥੋਂ ਜਗੀਰ ਕੌਰ ਹੋਣਾਂ ਦੀ ਡੈੱਡ ਬੋਡੀ ਮਿਲੀ ਆ, ਜਿੱਥੋਂ ਉਹਨਾਂ ਦੀ ਡੈੱਡ ਬੋਡੀ ਵਾਲਾ ਸੂਟ ਕੇਸ ਮਿਲਿਆ, ਕਿਉਂਕਿ ਅਸਲ ਦੇ ਵਿੱਚ ਜਿਹੜੀ ਡਰੇਨ ਆ ਉਹ ਬਹੁਤ ਡੂੰਘੀ ਆ, ਤਾਂ ਹੁਣ ਉਹਨਾਂ ਨੂੰ ਇਹ ਲੱਗਦਾ ਕਿ ਹੋ ਸਕਦਾ ਕਿਉਂਕਿ ਉਹ ਇੱਕ ਔਰਤ ਦੀ ਬੋਡੀ ਆ ਤੇ ਉਹ ਇੱਕ ਮਰਦ ਦੀ ਬੋਡੀ ਆ, weight ਦਾ ਫਰਕ ਆ, ਤਾਂ ਉਹਨਾਂ ਨੂੰ ਲੱਗਦਾ ਕਿ ਹੋ ਸਕਦਾ ਕਿ ਉਹ ਜਿਹੜਾ ਸੂਟ ਕੇਸ ਆ ਉਸ ਗੰਦੇ ਪਾਣੀ ਦੇ ਅੰਦਰ ਕਿਤੇ ਹੋਵੇ। ਤਾਂ ਕਾਫੀ ਸਾਰੇ ਗੋਤਾਖੋਰਾਂ ਨੂੰ ਸੱਦਿਆ ਜਾਂਦਾ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਪੂਰੀ ਚੰਗੀ ਤਰ੍ਹਾਂ ਦੇ ਨਾਲ ਦੇਖੋ, ਚੰਗੀ ਤਰ੍ਹਾਂ ਥੱਲੋਂ ਤੱਕ ਛਾਣਬੀਣ ਕਰੋ ਤੇ ਦੇਖਦੇ ਆ ਕਿ ਉਹ ਸੂਟਕੇਸ ਸ਼ਾਇਦ ਸਾਨੂੰ ਲੱਭ ਜੇ। ਪੂਰੇ ਅੱਠ ਘੰਟੇ ਦੀ ਜੱਦੋ-ਜਹਿਦ ਹੁੰਦੀ ਆ, ਅੱਠ ਘੰਟੇ ਲਗਾਤਾਰ ਗੋਤਾਖੋਰ ਵਾਰੀ-ਵਾਰੀ ਸਿਰ ਅੰਦਰ ਜਾਂਦੇ ਆ ਪਾਣੀ ਦੇ, ਥੋੜੀ ਦੇਰ ਲਈ ਬਾਹਰ ਆਉਂਦੇ ਆ। ਫਿਰ ਪੂਰੇ ਅੱਠ ਘੰਟੇ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਬਰੀਫ ਕੇਸ ਮਿਲਦਾ ਤੇ ਜਿਹੜਾ ਬਹੁਤ ਜ਼ਿਆਦਾ ਭਾਰਾ ਵਾ ਤੇ ਪਹਿਲੇ ਬਰੀਫ ਕੇਸ ਤੋਂ ਵੀ ਕਿਤੇ ਹੀ ਜ਼ਿਆਦਾ ਭਾਰਾ। ਜਦੋਂ ਉਹਨੂੰ ਕਿਸੇ ਤਰ੍ਹਾਂ ਨਾਲ ਮਿਹਨਤ ਮੁਸ਼ੱਕਤ ਦੇ ਨਾਲ ਉੱਪਰ ਲੈ ਕੇ ਆਇਆ ਜਾਂਦਾ ਤੇ ਜ਼ਮੀਨ ਤੇ ਰੱਖਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਖੋਲ੍ਹਿਆ ਜਾ ਰਿਹਾ ਵਾ ਤੇ ਪੁਲਿਸ ਨੂੰ ਇਹ ਹੁਣ ਡਰ ਡਰ ਕੇ ਆਲਮੋਸਟ ਉਹਨਾਂ ਨੂੰ ਯਕੀਨ ਹੈਗਾ ਹੀ ਆ ਕਿ ਹਾਂ ਇਹਦੇ ਵਿੱਚ ਹੋ ਸਕਦਾ ਕਿ ਗੁਰਮੀਤ ਸਿੰਘ ਇੱਕ ਲਾਸ਼ ਦੀ ਤਰ੍ਹਾਂ ਦੇ ਨਾਲ ਹੋ ਸਕਦਾ ਕਿ ਪੋਸਿਬਿਲਿਟੀ ਹੈਗੀ ਆ ਹੋਣਗੇ। ਜਦੋਂ ਉਹਨੂੰ ਖੋਲ੍ਹਿਆ ਜਾਂਦਾ ਤਾਂ ਉਹੀ ਚੀਜ਼ ਹੁੰਦੀ ਆ ਜਿਹੜੀ ਪੁਲਿਸ ਨੂੰ ਲੱਗ ਰਿਹਾ ਸੀਗਾ। ਉਹਦੇ ਅੰਦਰ ਉਸੇ ਤਰ੍ਹਾਂ ਹੀ ਆਪਣੀ ਪਤਨੀ ਦੀ ਤਰ੍ਹਾਂ ਹੀ ਪੈਕ ਕੀਤੇ ਹੋਏ ਗੁਰਮੀਤ ਸਿੰਘ ਮਿਲਦੇ ਆ, ਪਰ ਇਸ ਵਾਰ ਇਸ ਸੂਟਕੇਸ 'ਚ ਥੋੜਾ ਜਿਹਾ ਡਿਫਰੈਂਟ ਚੀਜ਼ ਇਹ ਹੈਗੀ ਆ ਕਿ ਇਹਦੇ ਵਿੱਚ ਬਹੁਤ ਸਾਰੇ ਨਾਲ ਪੱਥਰ ਪਾਏ ਹੋਏ ਆ ਤੇ ਇਹ ਵੀ ਇੱਕ ਕਾਰਨ ਸੀਗਾ ਕਿਉਂਕਿ ਇੱਕ ਤਾਂ ਮੇਲ ਬੋਡੀ ਆ, ਵੈਸੇ weight ਜ਼ਿਆਦਾ ਹੋਊਗਾ, ਪਰ ਪੱਥਰਾਂ ਦੇ ਨਾਲ weight ਵੈਸੇ ਹੀ ਇੰਨਾ ਵੱਧ ਗਿਆ ਸੂਟਕੇਸ ਦਾ ਕਿ ਇਹ ਵਾਲਾ ਸੂਟਕੇਸ ਉੱਪਰ ਨਹੀਂ ਆਇਆ, ਪਾਣੀ ਦੇ ਵੱਲ ਨਹੀਂ ਆਇਆ। ਹੁਣ ਅਗਲੀ ਚੀਜ਼ ਪੁਲਿਸ ਦਾ ਕੰਮ ਹੈਗਾ ਕਿ ਪੋਸਟਮਾਰਟਮ ਕਰਵਾਉਣਾ। ਪੋਸਟਮਾਰਟਮ ਦੇ ਵਿੱਚ ਬਿਲਕੁਲ ਸੇਮ ਮੋਡਸ ਆਪਰੈਂਡਾਈ ਆ, ਕਤਲ ਕਰਨ ਦਾ ਤਰੀਕਾ ਬਿਲਕੁਲ ਸੇਮ ਹੈਗਾ। ਉਸ ਤੋਂ ਬਾਅਦ ਬਾਡੀ ਦੇ ਨਾਲ ਜੋ ਚੀਜ਼ਾਂ ਹੋਈਆਂ ਉਸੇ ਤਰ੍ਹਾਂ ਹੀ ਉਹ ਲੱਤਾਂ ਬਾਹਾਂ ਨੂੰ ਤੋੜ ਕੇ, ਐਂਗਲਸ ਨੂੰ ਤੋੜ ਕੇ ਉਹਨਾਂ ਨੂੰ ਅੰਦਰ ਪੈਕ ਕਰਨਾ ਸੇਮ ਚੀਜ਼ ਆ। ਗੁਰਮੀਤ ਸਿੰਘ ਹੁਣਾਂ ਨੂੰ ਵੀ ਆਪਣੇ ਵਾਈਫ ਦੀ ਤਰ੍ਹਾਂ ਹੀ ਪਹਿਲਾਂ ਕੋਈ ਚੀਜ਼ ਖਵਾਈ ਗਈ, ਉਹਨਾਂ ਦੇ ਸਰੀਰ ਦੇ ਅੰਦਰ ਕੋਈ ਇਹੋ ਜਿਹੀ ਚੀਜ਼ ਗਈ ਆ ਜਿਹਦੇ ਨਾਲ ਉਹ ਆਪਣੀ ਹੋਸ਼ 'ਚ ਨਹੀਂ ਰਹੇ, ਬੇਹੋਸ਼ ਹੋ ਗਏ, ਤਾਂ ਕਿ ਉਹ ਸਟਰਗਲ ਨਾ ਕਰ ਸਕਣ, ਆਪਣੇ ਆਪ ਨੂੰ ਬਚਾ ਨਾ ਸਕਣ। ਤਾਂ ਉਸ ਤੋਂ ਬਾਅਦ ਕਿਸੇ ਨੇ ਉਹਨਾਂ ਦਾ ਗਲਾ ਦਬਾ ਕੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਜਿਹੜੇ ਸਾਹ ਸੀਗੇ ਉਹ ਬੰਦ ਕੀਤੇ, ਫਿਰ ਉਹ ਲੱਤਾਂ ਬਾਹਾਂ ਤੋੜੀਆਂ ਤੇ ਫਿਰ ਉਹਨਾਂ ਨੂੰ ਬੈਗ ਦੇ ਵਿੱਚ ਪੈਕ ਕੀਤਾ। ਹੁਣ ਪੁਲਿਸ ਕੀ ਕਰਦੀ ਆ ਕਿ ਕਾਫੀ ਸਾਰੀਆਂ ਟੀਮਾਂ ਬਣਦੀਆਂ ਨੇ ਕਤਲ ਦੀ ਜਾਂਚ ਕਰਨ ਦੇ ਲਈ, ਤੇ ਜਿਹੜੀ ਟੀਮ ਹੁੰਦੀ ਆ ਜਿਹੜੀ ਆਸੇ-ਪਾਸੇ ਦੇ ਲੋਕਾਂ ਤੋਂ ਇਹਨਾਂ ਲੋਕਾਂ ਬਾਰੇ ਜਾਣਕਾਰੀ ਲੈਂਦੀ ਆ, ਉਹਨਾਂ ਤੋਂ ਪੁਲਿਸ ਨੂੰ ਇੱਕ ਬੜੀ ਹੀ ਦਿਲਚਸਪ ਇਨਫੋਰਮੇਸ਼ਨ ਮਿਲਦੀ। ਉਹ ਇਹ ਹੈਗੀ ਆ ਕਿ ਜਿਹੜੇ ਗੁਰਮੀਤ ਸਿੰਘ ਨੇ, ਇਹਨਾਂ ਨੂੰ ਇੱਕ ਆਦਤ ਸੀ ਸਵੇਰੇ ਤੇ ਸ਼ਾਮ ਵਾਕ ਕਰਨ ਦੀ, ਮਤਲਬ ਸੈਰ ਕਰਨ ਦੀ, ਘਰ ਦੇ ਬਾਹਰ ਹੀ ਜਿਹੜੀ ਉਹਨਾਂ ਦੀ ਆਪਣੀ ਇੱਕ ਗਲੀ ਹੈਗੀ ਆ ਜਿੱਥੇ ਬਾਕੀ ਹੋਰ ਵੀ ਘਰ ਨੇ, ਸਵੇਰ ਦੇ ਟਾਈਮ ਵੀ ਤੇ ਸ਼ਾਮ ਨੂੰ ਵੀ ਬਿਨਾਂ ਨਾਗਾ, ਬਿਨਾਂ ਕਦੇ ਵੀ ਮਿਸ ਕੀਤੇ ਉਹ ਦੋਨੇ ਟਾਈਮ ਸੈਰ ਕਰਦੇ ਸੀ। ਪਰ ਗਵਾਂਢੀਆਂ ਨੇ ਇਹ ਦੱਸਿਆ ਕਿ ਇੱਕੀ ਫਰਵਰੀ ਤੋਂ ਬਾਅਦ, ਇੱਕੀ ਫਰਵਰੀ ਅਖੀਰਲਾ ਦਿਨ ਸੀਗਾ ਜਿਸ ਦਿਨ ਲੋਕਾਂ ਨੇ ਉਹਨਾਂ ਨੂੰ ਸੈਰ ਕਰਦੇ ਦੇਖਿਆ, ਪਰ ਉਸ ਤੋਂ ਬਾਅਦ ਕਦੇ ਵੀ ਕਿਸੇ ਨੇ ਉਹਨਾਂ ਨੂੰ ਘਰ ਦੇ ਬਾਹਰ ਸੈਰ ਕਰਦੇ ਨਹੀਂ ਦੇਖਿਆ। ਦੂਸਰੀ ਚੀਜ਼ ਜਿਹੜੀ ਰਿਸ਼ਤੇਦਾਰਾਂ ਤੋਂ ਪਤਾ ਲੱਗਦੀ ਆ, ਉਹ ਇਹ ਹੈਗੀ ਆ ਕਿ ਜਿਹੜੇ ਜਗੀਰ ਕੌਰ ਨੇ, ਕਿਉਂਕਿ ਉਹਨਾਂ ਦਾ ਪੁਰਾਣਾ ਜਿਹੜੀ ਬੈਕਗ੍ਰਾਉਂਡ ਹੈਗੀ ਆ, ਉਹ ਕਿਉਂਕਿ ਸਿੱਖ ਪਰਿਵਾਰ ਹੈਗਾ ਤਾਂ ਪੰਜਾਬ ਤੋਂ ਬਿਲੋਂਗ ਕਰਦੇ ਸੀ ਤੇ ਪੰਜਾਬ ਦੇ ਵਿੱਚ ਉਹ ਬਿਲੋਂਗ ਕਰਦੇ ਸੀ ਜਲੰਧਰ ਤੋਂ। ਤੇ ਦਸ ਫਰਵਰੀ ਨੂੰ ਜਗੀਰ ਕੌਰ ਹੋਣੀ ਜਲੰਧਰ ਪਹੁੰਚਦੇ ਆ, ਕਿਉਂਕਿ ਉਹਨਾਂ ਦੇ ਆਪਣੇ ਜਿਹੜੇ ਮਾਤਾ ਸੀਗੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਮਤਲਬ ਕਿ ਦਵਿੰਦਰ ਕੌਰ ਹੋਣਾ ਦੇ ਨਾਨੀ, ਕਾਫੀ ਬਜ਼ੁਰਗ ਉਮਰ ਹੋਊਗੀ ਉਹਨਾਂ ਦੀ, ਕਾਫੀ ਬਜ਼ੁਰਗ ਹੋਣਗੇ, ਤਾਂ ਉਹਨਾਂ ਦੀ ਮੌਤ ਹੁੰਦੀ ਹੈ ਜਲੰਧਰ। ਤਾਂ ਆਪਣੇ ਮਾਤਾ ਦੀ ਮੌਤ ਕਰਕੇ ਜਗੀਰ ਕੌਰ ਦਸ ਫਰਵਰੀ ਨੂੰ ਜਲੰਧਰ ਆਉਂਦੇ ਆ। ਤਾਂ ਹੁਣ ਇੱਥੇ ਪੁਲਿਸ ਨੂੰ ਇਹ ਚੀਜ਼ ਬੜੀ ਅਜੀਬ ਲੱਗਦੀ ਆ। ਉਹਦਾ ਕਾਰਨ ਇਹ ਆ, ਅੱਛਾ ਅਗਲੀ ਚੀਜ਼ ਇਹ ਆ ਕਿ ਦਸ ਫਰਵਰੀ ਨੂੰ ਜਲੰਧਰ ਜਾਣ ਤੋਂ ਬਾਅਦ ਜਗੀਰ ਕੌਰ ਵਾਪਸ ਦਿੱਲੀ ਆਉਂਦੇ ਆ ਦੋ ਮਾਰਚ। ਗੁਰਮੀਤ ਸਿੰਘ ਹੋਣੀ ਲਾਸਟ ਟਾਈਮ ਲੋਕਾਂ ਨੂੰ ਦਿਖਿਆ ਦਿੱਲੀ ਪੱਛਮ ਵਿਹਾਰ ਦੇ ਵਿੱਚ ਸੈਰ ਕਰਦੇ ਹੋਏ ਇੱਕੀ ਫਰਵਰੀ ਨੂੰ, ਤੇ ਜਗੀਰ ਕੌਰ ਅਖੀਰਲੀ ਵਾਰ ਲੋਕਾਂ ਨੂੰ ਦਿਖਿਆ ਦੋ ਮਾਰਚ ਨੂੰ। ਰਿਪੋਰਟ ਦੋਨਾਂ ਦੀ ਗੁੰਮਸ਼ੁਦਗੀ ਦੀ ਇਕੱਠੀ ਲਿਖਵਾਈ ਗਈ ਆ, ਉਹ ਲਿਖਵਾਈ ਗਈ ਆ ਚਾਰ ਮਾਰਚ। ਪੁਲਿਸ ਨੂੰ ਇਹ ਚੀਜ਼ ਥੋੜੀ ਜੀ ਅਜੀਬ ਲੱਗਦੀ ਹੈ। ਹਸਬੈਂਡ ਵਾਈਫ ਨੇ ਦੋਨਾਂ ਦਾ ਅਲੱਗ-ਅਲੱਗ ਡੇਟ ਨੂੰ ਗਾਇਬ ਹੋਣਾ, ਇਸ ਤਰ੍ਹਾਂ ਉਹਨਾਂ ਦੀਆਂ ਲਾਸ਼ਾਂ ਮਿਲਣੀਆਂ, ਪਰ ਉਹਨਾਂ ਦੀ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਆ ਉਹ ਇੱਕੋ ਦਿਨ ਹੀ ਦਰਜ ਕਰਵਾਈ ਜਾਣੀ। ਤਾਂ ਇਸ ਚੀਜ਼ ਬਾਰੇ ਹੁਣ ਦਵਿੰਦਰ ਕੌਰ ਉਹਨਾਂ ਨੂੰ ਪੁੱਛਦੇ ਆ, ਸੋਨੀਆ ਨੂੰ ਪੁੱਛਦੇ ਆ ਕਿ ਦੋਨੇ ਜਾਣੇ ਅਲੱਗ-ਅਲੱਗ ਅਲੱਗ-ਅਲੱਗ ਡੇਟ ਦੇ ਉੱਪਰ ਉਹ ਗੁੰਮੇ ਆ, ਲਾਪਤਾ ਹੋਏ ਆ, ਪਰ ਤੁਸੀਂ ਰਿਪੋਰਟ ਉਹਨਾਂ ਦੀ ਇੱਕੋ ਦਿਨ ਕਿਉਂ ਲਿਖਵਾਈ? ਤੁਸੀਂ ਆਪਣੇ ਪਿਤਾ ਦੀ ਰਿਪੋਰਟ, ਕਿਉਂਕਿ ਇੱਕੀ ਫਰਵਰੀ ਤੋਂ ਬਾਅਦ ਕਦੇ ਨਹੀਂ ਦੇਖੇ ਗਏ, ਤੁਸੀਂ ਉਦੋਂ ਕਿਉਂ ਨਹੀਂ ਲਿਖਵਾਈ? ਤਾਂ ਇੱਥੇ ਦਵਿੰਦਰ ਕੌਰ ਇਹ ਕਹਿੰਦੇ ਆ ਕਿ ਉਸ ਟਾਈਮ ਮੈਂ ਹੀ ਇੱਥੇ ਇਕੱਲੀ ਸੀਗੀ ਤੇ ਬਾਕੀ ਜਿਹੜੇ ਭੈਣ ਭਾਈ ਨੇ ਉਹਨਾਂ ਨਾਲ ਥੋੜਾ ਜਿਹਾ ਉਹਨਾਂ ਦਾ ਰਿਲੇਸ਼ਨ ਖਰਾਬ ਆ। ਚਾਰ ਭੈਣ ਭਾਈ ਨੇ, ਪ੍ਰਾਪਰਟੀ ਡਿਸਪਿਊਟ ਆ, ਤਾਂ ਉਹ ਵੀ ਸਮਝ ਸਕਦੇ ਆ ਆਪਾਂ ਕਿਸੇ ਤਰ੍ਹਾਂ। ਤੇ ਉਹ ਕਹਿੰਦੇ ਕਿ ਮੈਨੂੰ ਲੱਗਿਆ ਕਿ ਮੈਂ ਆਪਣੇ ਫਾਦਰ ਨੂੰ ਪਹਿਲਾਂ ਮੈਂ ਆਪਣੇ ਬਿਹਾਫ ਤੇ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇੱਧਰ ਉੱਧਰ ਮੈਂ ਦੇਖਿਆ, ਮੈਨੂੰ ਨਹੀਂ ਲੱਭੇ। ਤਾਂ ਉਸ ਤੋਂ ਬਾਅਦ ਮੇਰੇ ਜਿਹੜੇ ਮਦਰ ਸੀਗੇ ਉਹ ਵੀ ਗਾਇਬ ਹੋ ਗਏ। ਜਦੋਂ ਇਹ ਦੋਨੇ ਹੀ ਗਾਇਬ ਹੋ ਗਏ ਤਾਂ ਮੈਨੂੰ ਜ਼ਿਆਦਾ ਡਰ ਲੱਗਿਆ, ਤਾਂ ਫਾਈਨਲੀ ਮੈਂ ਚਾਰ ਤਰੀਕ ਨੂੰ ਆ ਕੇ ਤੁਹਾਡੇ ਕੋਲੇ ਉਹਨਾਂ ਦੋਨਾਂ ਦੀ ਰਿਪੋਰਟ ਲਿਖਵਾਈ। ਹੁਣ ਇੰਨੇ ਦੇ ਵਿੱਚ ਇੱਕ ਬੜੀ ਦਿਲਚਸਪ ਚੀਜ਼ ਹੁੰਦੀ ਹੈ ਜਦੋਂ ਇਹ ਸਭ ਕੁਝ ਹੋ ਰਿਹਾ, ਕਿਉਂਕਿ ਦਵਿੰਦਰ ਕੌਰ ਦੀ ਆਪਣੇ ਹਸਬੈਂਡ ਦੇ ਨਾਲ ਨਹੀਂ ਬਣਦੀ ਤੇ ਉਹ ਆਪਣੇ ਘਰਦਿਆਂ ਨਾਲ ਰਹਿੰਦੇ ਆ, ਤਾਂ ਉਹਨਾਂ ਦੇ ਹਸਬੈਂਡ ਤੋਂ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਕਿ ਕਿਤੇ ਨਾ ਕਿਤੇ ਕੁਝ ਗੜਬੜ ਹੈ, ਕਿਉਂਕਿ ਇੱਕ ਚੀਜ਼ ਆ, ਇੱਕ ਬਜ਼ੁਰਗ ਕਪਲ ਹੈਗਾ, ਇੱਕ ਬਜ਼ੁਰਗ ਜੋੜਾ ਵਾ, ਸ਼ਾਂਤਮਈ ਜੀਵਨ ਹੈਗਾ ਉਹਨਾਂ ਦਾ, ਕਿਸੇ ਨਾਲ ਉਹਨਾਂ ਦੇ ਕੋਈ ਲੜਾਈ ਝਗੜਾ ਨਹੀਂ ਹੈਗਾ। ਤਾਂ ਪੁਲਿਸ ਨੂੰ ਇੱਕ ਸ਼ੱਕ ਇਹ ਹੈਗਾ ਕਿ ਕੋਈ ਬੰਦਾ ਕਿਉਂ ਇਹਨਾਂ ਦੋਨਾਂ ਦਾ ਕਤਲ ਕਰੂਗਾ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਜੋ ਵੀ ਚੀਜ਼ ਨਿਕਲੂਗੀ ਇਹ ਕਿਤੇ ਨਾ ਕਿਤੇ ਪਰਿਵਾਰ ਦੇ ਅੰਦਰੋਂ ਹੀ ਨਿਕਲੂਗੀ। ਚਾਰ ਬੱਚੇ ਆ, ਉਹਨਾਂ ਦੇ ਵਿੱਚੋਂ ਤਿੰਨ ਅਲੱਗ ਰਹਿ ਰਹੇ ਆ, ਸਭ ਤੋਂ ਵੱਡੀ ਬੇਟੀ ਨਾਲ ਰਹਿ ਰਹੀ ਆ, ਪਰ ਉਹ ਵੀ ਹਸਬੈਂਡ ਨਾਲ ਲੜ ਕੇ ਇੱਥੇ ਆਈ ਹੋਈ ਆ। ਕਿਤੇ ਨਾ ਕਿਤੇ ਕੁਛ ਨਾ ਕੁਛ ਗੜਬੜ ਹੋਊਗੀ। ਤਾਂ ਇਸ ਲਈ ਉਹ ਸਭ ਕੁਛ ਨੂੰ ਥੋੜ੍ਹਾ ਕਲੀਅਰ ਕਰਨ ਲਈ ਦਵਿੰਦਰ ਕੌਰ ਦੇ ਹਸਬੈਂਡ ਨੂੰ ਪੁਲਿਸ ਸਟੇਸ਼ਨ ਬੁਲਾਉਂਦੇ ਆ ਪੱਛਮ ਵਿਹਾਰ, ਤੇ ਉਹਨਾਂ ਨੂੰ ਪੁੱਛਦੇ ਆ ਕਿ ਇਹ ਸਭ ਕੁਛ ਕੀ ਹੈਗਾ, ਕਿਵੇਂ ਵੀ ਮਤਲਬ ਜਿੰਨੀ ਕੁ ਇਨਫੋਰਮੇਸ਼ਨ ਤੁਸੀਂ ਦੇ ਸਕਦੇ ਹੋ। ਪਰ ਅੱਗਿਓਂ ਦਵਿੰਦਰ ਕੌਰ ਦੇ ਜਿਹੜੇ ਹਸਬੈਂਡ ਨੇ ਉਹ ਸਿੱਧੀ ਹੀ ਇੱਕ ਗੱਲ ਕਹਿ ਦਿੰਦੇ ਆ ਤੇ ਉਹ ਕਹਿੰਦੇ ਆ ਕਿ ਕੋਈ ਇਹਦੇ 'ਚ ਬਹੁਤ ਵੱਡੀ ਗੱਲ ਨਹੀਂ ਹੈਗੀ ਕਿ ਜੇ ਮੇਰੀ ਪਤਨੀ ਦਵਿੰਦਰ ਕੌਰ ਨੇ ਔਰ ਸੋਨੀਆ ਨੇ ਖੁਦ ਹੀ ਆਪਣੇ ਹਸ ਖੁਦ ਹੀ ਆਪਣੇ ਮਾਂ-ਬਾਪ ਨੂੰ ਮਾਰ ਦਿੱਤਾ ਹੋਵੇ, ਉਹ ਇਸ ਤਰ੍ਹਾਂ ਕਰ ਸਕਦੀ ਆ ਤੇ ਉਹਦੇ ਉੱਪਰ ਕੋਈ ਯਕੀਨ ਨਹੀਂ ਕਰਦਾ। ਰਿਲੇਟਿਵਸ ਨੂੰ ਸਾਰਿਆਂ ਨੂੰ ਉਹਦੇ ਬਾਰੇ ਪਤਾ ਤੇ ਪ੍ਰਾਪਰਟੀ ਦੇ ਲਈ ਉਹ ਕਿਸੇ ਦੇ ਨਾਲ ਕੁਝ ਵੀ ਕਰ ਸਕਦੀ ਆ ਤੇ ਇਹੀ ਕਾਰਨ ਸੀ ਮੇਰਾ ਵੀ ਉਹਦੇ ਨਾਲੋਂ ਅਲੱਗ ਹੋਣ ਦਾ। ਇਹ ਜਦੋਂ ਇਨਫੋਰਮੇਸ਼ਨ ਪੁਲਿਸ ਨੂੰ ਮਿਲਦੀ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਆ ਤੇ ਇਹ ਸਿੱਧਾ ਸਿੱਧਾ ਇੱਕ ਹਸਬੈਂਡ ਆਪਣੀ ਵਾਈਫ ਦੇ ਉੱਪਰ ਉਹਦੇ ਮਾਂ-ਬਾਪ ਦੇ ਕਤਲ ਦਾ ਇਲਜ਼ਾਮ ਲਗਾ ਰਿਹਾ। ਹੁਣ ਇੱਥੇ ਦੋ ਥਿਉਰੀਜ਼ ਆ ਜਾਂਦੀਆਂ ਪੁਲਿਸ ਕੋਲੇ। ਪਹਿਲੀ ਹੈਗੀ ਹੈ ਕਿ ਹਾਂ ਹੋ ਸਕਦਾ ਇਸ ਤਰ੍ਹਾਂ ਹੋਇਆ ਹੋਵੇ, ਪਰ ਦੂਸਰੀ ਪੁਲਿਸ ਦੀ ਇੱਕ ਤਜਰਬਾ ਤੇ ਸਮਝ ਇਹ ਵੀ ਕਹਿੰਦੀ ਆ ਕਿ ਕਿਉਂਕਿ ਉਹ ਦੋਨੇ ਅਲੱਗ ਰਹਿ ਰਹੇ, ਆਪਸ ਬਣਦੀ ਨਹੀਂ ਹੈਗੀ ਉਹਨਾਂ ਦੀ, ਤਾਂ ਇਹ ਵੀ ਹੋ ਸਕਦਾ ਕਿ ਹਸਬੈਂਡ ਇੱਕ ਮੌਕੇ ਦਾ ਫਾਇਦਾ ਉਠਾ ਕੇ ਆਪਣੀ ਪਤਨੀ ਨੂੰ ਇਹ ਸਾਰੇ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਬਣ ਤਾਂ ਉਹਨਾਂ ਦੀ ਪਹਿਲਾਂ ਹੀ ਨਹੀਂ ਰਹੀ ਹੈਗੀ। ਤਾਂ ਹੁਣ ਪੁਲਿਸ ਕੀ ਕਰਦੀ ਆ, ਉਹਨਾਂ ਕੋਲ ਹੁਣ ਦੋ ਸ਼ੱਕੀ ਬੰਦੇ ਆ ਮੇਨਲੀ, ਦਵਿੰਦਰ ਕੌਰ ਔਰ ਸੋਨੀਆ, ਜਿਨ੍ਹਾਂ ਨੇ ਆਪਣੇ ਫਾਦਰ ਦੀ ਰਿਪੋਰਟ ਪਹਿਲਾਂ ਨਹੀਂ ਲਿਖਵਾਈ, ਬਹੁਤ ਜ਼ਿਆਦਾ ਦਿਨ ਵੇਟ ਕੀਤੀ, ਕਿਉਂਕਿ ਘਰਦਿਆਂ ਦੇ ਨਾਲ ਰਹਿ ਵੀ ਉਹੀ ਰਹੇ ਆ, ਸਿਰਫ ਉਹੀ ਇੱਕ ਇਨਸਾਨ ਨੇ ਜਿਹੜੇ ਉਸ ਬਜ਼ੁਰਗ ਜੋੜੇ ਦੇ ਨਾਲ ਰਹਿੰਦੇ ਆ, ਹੋਰ ਕੋਈ ਰਹਿੰਦਾ ਨਹੀਂ ਹੈਗਾ। ਪਰ ਦੂਸਰੇ ਪਾਸੇ ਨਾਲ ਹੀ ਉਹਨਾਂ ਦੇ ਹਸਬੈਂਡ। ਪੁਲਿਸ ਵਾਲੇ ਕੀ ਕਰਦੇ ਆ, ਇੱਕੀ ਫਰਵਰੀ ਤੋਂ ਲੈ ਕੇ ਜਿਸ ਦਿਨ ਗੁਰਮੀਤ ਸਿੰਘ ਹੋਣੀ ਲਾਪਤਾ ਹੁੰਦੇ ਆ ਤੋਂ ਲੈ ਕੇ ਦੋ ਮਾਰਚ ਤੱਕ ਜਿਸ ਦਿਨ ਜਗੀਰ ਕੌਰ ਹੋਣੀ ਲਾਪਤਾ ਹੁੰਦੇ ਆ, ਇਹਨਾਂ ਪੂਰੇ ਦਿਨਾਂ ਦੇ ਵਿੱਚ ਦਵਿੰਦਰ ਕੌਰ ਤੇ ਉਹਨਾਂ ਦੇ ਹਸਬੈਂਡ ਦੋਨਾਂ ਦੇ ਮੋਬਾਈਲਸ ਨੂੰ ਪ੍ਰੋਪਰ ਟਰੇਸ ਕੀਤਾ ਜਾਂਦਾ, ਲੋਕੇਸ਼ਨ ਟਰੇਸ ਕੀਤੀਆਂ ਜਾਂਦੀਆਂ, ਕਿੱਥੇ ਕਿੱਥੇ ਕਿਸ ਕਿਸ ਬੰਦੇ ਦੇ ਨਾਲ ਕਿੰਨੀ ਵਾਰ ਗੱਲ ਹੁੰਦੀ ਆ। ਤਾਂ ਜਦੋਂ ਦਵਿੰਦਰ ਕੌਰ ਹੋਣਾ ਦੇ ਹਸਬੈਂਡ ਦੀ ਲੋਕੇਸ਼ਨ, ਫੋਨ ਦੀ ਲੋਕੇਸ਼ਨ, ਮੋਬਾਈਲ ਡਾਟਾ, ਕਿਹਦੇ ਨਾਲ ਗੱਲ ਹੁੰਦੀ ਆ, ਕਿੰਨਾ ਟਾਈਮ ਗੱਲ ਹੁੰਦੀ ਆ, ਜਦੋਂ ਉਹ ਸਾਰਾ ਡਾਟਾ ਪੁਲਿਸ ਕੋਲ ਜਾਂਦਾ ਤਾਂ ਉਹਨਾਂ ਨੂੰ ਉਹਦੇ ਵਿੱਚੋਂ ਕੁਝ ਵੀ ਇਹੋ ਜਿਹਾ ਨਹੀਂ ਮਿਲਦਾ ਜਿਹਦੇ ਉੱਪਰ ਉਹ ਸ਼ੱਕ ਕਰ ਸਕਣ। ਉਹ ਇੱਕ ਨਾਰਮਲ ਸਧਾਰਨ ਡਾਟਾ ਉਹ ਸੇਮ ਉਹੀ ਰਿਹਾ ਵਾ, ਉਹ ਆਪਣੇ ਘਰੇ ਇੰਨੇ ਵਜੇ, ਉਸ ਤੋਂ ਬਾਅਦ ਆਫਿਸ, ਆਫਿਸ ਤੋਂ ਬਾਅਦ ਘਰ, ਜਿਹੜੇ ਫੋਨ ਕਾਲਸ ਵੀ ਨੇ ਉਹ ਵੀ ਨਾਰਮਲ ਸਧਾਰਨ ਫੋਨ ਕਾਲਸ ਨੇ, ਤਾਂ ਉਹਨਾਂ ਨੂੰ ਕਿਤੇ ਵੀ ਕੋਈ ਵੀ ਇਹੋ ਜਿਹਾ ਸੁਰਾਗ ਨਹੀਂ ਮਿਲਦਾ। ਪਰ ਜਦੋਂ ਉਹ ਦਵਿੰਦਰ ਕੌਰ ਹੋਣਾ ਦਾ ਫੋਨ ਡਾਟਾ ਖੰਗਾਲਦੇ ਆ, ਉੱਥੋਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗਦੀ ਆ ਕਿ ਕੋਈ ਇੱਕ ਨੰਬਰ ਹੈਗਾ ਯੂਪੀ ਦਾ, ਲਖਨਊ ਦਾ ਨੰਬਰ ਹੈ ਉਹ, ਉਸ ਨੰਬਰ ਦੇ ਉੱਪਰ ਬਹੁਤ ਜ਼ਿਆਦਾ ਕਾਲਸ ਹੋ ਰਹੀਆਂ ਨੇ।
ਸਪੈਸ਼ਲੀ ਇਹ ਦੋ ਦਿਨ, ਜਿਸ ਦਿਨ ਇਹ ਦੋਨੇ ਜਿਹੜੇ ਬਜ਼ੁਰਗ ਜੋੜਾ ਵਾ ਜਿਸ ਜਿਸ ਦਿਨ ਲਾਪਤਾ ਹੋਇਆ, ਉਸ ਦਿਨ ਬਹੁਤ ਲੰਬੀਆਂ ਕਾਲਸ ਹੁੰਦੀਆਂ ਨੇ ਦਵਿੰਦਰ ਕੌਰ ਹੁਣਾਂ ਦੇ ਫੋਨ ਤੋਂ। ਅਗਲੀ ਦਿਲਚਸਪ ਚੀਜ਼ ਇਹ ਹੈਗੀ ਆ ਕਿ ਉਸ ਫੋਨ ਦੀ ਲੋਕੇਸ਼ਨ ਜਿਹਦੇ ਉੱਪਰ ਨਾਰਮਲੀ ਫੋਨ ਜਾ ਰਿਹਾ ਲਖਨਊ, ਇਹ ਦੋਨੇ ਦਿਨ ਇੱਕੀ ਫਰਵਰੀ ਤੇ ਦੋ ਮਾਰਚ ਨੂੰ ਇਹ ਫੋਨ ਦੀ ਲੋਕੇਸ਼ਨ ਲਖਨਊ ਦਿਖਾ ਰਿਹਾ ਮਾਰਨਿੰਗ, ਦੁਪਹਿਰ ਦੇ ਕਿਸੇ ਟਾਈਮ ਉਹ ਦਿੱਲੀ ਪੱਛਮ ਵਿਹਾਰ ਹੈਗਾ, ਪਰ ਉਸ ਤੋਂ ਥੋੜੀ ਦੇਰ ਬਾਅਦ ਵਾਪਸ ਜਿਹੜਾ ਵੀ ਇਨਸਾਨ ਕੋਲੇ ਉਹ ਫੋਨ ਹੈਗਾ ਉਹ ਵਾਪਸ ਲਖਨਊ ਚਲੇ ਜਾਂਦਾ। ਤੇ ਇਹ ਡਿਸਟੈਂਸ ਹੈਗਾ ਤਿੰਨ ਸੌ ਉਣੰਜਾ ਮੀਲ ਦਾ। ਇਹ ਚੀਜ਼ ਇੱਕ ਬਹੁਤ ਵੱਡਾ ਸੁਰਾਗ ਆ ਪੁਲਿਸ ਦੇ ਲਈ। ਦੋ ਬੰਦੇ ਲਾਪਤਾ ਹੁੰਦੇ ਆ, ਇੱਕ ਇਨਸਾਨ ਕੋਲ ਇੱਕ ਫੋਨ ਹੈਗਾ ਜਿਹੜਾ ਉੱਥੇ ਕਦੇ ਨਾਰਮਲੀ ਨਹੀਂ ਆਇਆ, ਉਹ ਸਿਰਫ ਉਹੀ ਦੋ ਦਿਨ ਉਸੇ ਘਰੇ ਆਇਆ ਜਿੱਥੇ ਇਨਸਾਨ ਲਾਪਤਾ ਹੋਇਆ। ਇੰਨਾ ਲੰਬਾ ਸਫ਼ਰ ਤੈਅ ਕਰਕੇ ਉਹ ਬੰਦਾ ਉੱਥੇ ਆਉਂਦਾ, ਸਿਰਫ ਕੁਝ ਮਿੰਟ ਰੁਕਦਾ ਤੇ ਉਸ ਤੋਂ ਬਾਅਦ ਵਾਪਸ ਆਪਣੇ ਘਰ ਚਲੇ ਜਾਂਦਾ ਲਖਨਊ। ਤਾਂ ਪੁਲਿਸ ਇਹ ਦੇਖਦੀ ਹੈ ਕਿ ਇਹ ਫੋਨ ਹੈ ਕਿਸ ਬੰਦੇ ਦਾ, ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਇਹ ਲਖਨਊ ਦਾ ਕੋਈ ਰਹਿਣ ਵਾਲਾ ਹੈ, ਵਿਕਰਮ ਦੀਕਸ਼ਿਤ ਇਸ ਇਨਸਾਨ ਦਾ ਨਾਮ ਆ, ਉਰਫ ਪ੍ਰਿੰਸ। ਤਾਂ ਪੁਲਿਸ ਵਿਕਰਮ ਦੀਕਸ਼ਿਤ ਨੂੰ ਬੁਲਾਉਂਦੀ ਆ, ਪੁੱਛਤਾਛ ਕਰਦੀ ਆ ਉਹਦੇ ਤੋਂ ਸਾਰੀ। ਤੇ ਪਹਿਲਾਂ ਉਹ ਇਸ ਚੀਜ਼ ਬਾਰੇ ਕੁਝ ਵੀ ਇਨਫੋਰਮੇਸ਼ਨ ਹੋਣ ਤੋਂ ਮਨਾ ਕਰਦਾ ਤੇ ਉਹ ਇਹ ਵੀ ਕਹਿੰਦਾ ਕਿ ਜਿਹੜੇ ਦਵਿੰਦਰ ਕੌਰ ਨੇ, ਮੇਰਾ ਉਹਨਾਂ ਨਾਲ ਕੋਈ ਖਾਸ ਸੰਬੰਧ ਹੈ ਨਹੀਂਗਾ, ਉਹ ਸਿਰਫ ਮੇਰੇ ਕੋਲ ਇੱਕ ਵਾਰ ਆਇਆ ਕਿਉਂਕਿ ਇਵੈਂਟ ਮੈਨੇਜਮੈਂਟ ਦਾ ਬਿਜ਼ਨਸ ਹੈਗਾ ਵਾ ਵਿਕਰਮ ਦਾ, ਤੇ ਉਹ ਜੌਬ ਦੇ ਲਈ ਮੇਰੇ ਕੋਲ ਆਏ ਸੀਗੇ ਤੇ ਉਸ ਤੋਂ ਬਾਅਦ ਥੋੜ੍ਹੀ ਬਹੁਤ ਮੇਰੀ ਬਸ ਗੱਲ ਹੁੰਦੀ ਆ, ਇਸ ਤੋਂ ਵੱਧ ਕੁਝ ਨਹੀਂ ਹੈਗਾ। ਜਦੋਂ ਫਾਈਨਲੀ ਪੁਲਿਸ ਵਾਲੇ ਉਹਨੂੰ ਸਾਰਾ ਉਹਦਾ ਕਾਲ ਰੈਕੋਰਡ ਦਿਖਾਉਂਦੇ ਆ, ਉਸ ਦਿਨ ਦੀਆਂ ਲੰਬੀਆਂ ਗੱਲਾਂ ਤੇ ਨਾਰਮਲ ਦੇ ਵਿੱਚ ਉਹਨਾਂ ਦੀਆਂ ਹੁੰਦੀਆਂ ਬਹੁਤ ਲੰਬੀਆਂ ਗੱਲਾਂ ਦੱਸਦੇ ਆ। ਅਗਲੀ ਚੀਜ਼, ਜਦੋਂ ਉਹਨੂੰ ਲੋਕੇਸ਼ਨ ਦਿਖਾ ਦਿੰਦੇ ਆ ਕਿ ਉਸ ਦਿਨ ਤੂੰ ਇਸ ਘਰੇ ਸੀਗਾ ਦੋਨੇ ਦਿਨ ਇੱਕੀ ਫਰਵਰੀ ਤੇ ਦੋ ਮਾਰਚ ਨੂੰ, ਤੇ ਫਾਈਨਲੀ ਉਹ ਕਨਫੈਸ ਕਰ ਲੈਂਦਾ ਤੇ ਜੋ ਵੀ ਹੋਇਆ ਉਹ ਸਾਰੀ ਚੀਜ਼ ਹੁਣ ਅੱਗੇ ਪੁਲਿਸ ਨੂੰ ਬਿਆਨ ਕਰਦਾ। ਜੋ ਵੀ ਉਹਨੇ ਦੱਸਿਆ ਹੁਣ ਉਹ ਇਸ ਤਰ੍ਹਾਂ ਵਾ, ਉਹ ਗੱਲਬਾਤ ਇਸ ਤਰ੍ਹਾਂ ਹੈਗੀ ਆ। ਗੱਲਬਾਤ ਇਹ ਆ ਕਿ ਇੱਕ ਪਾਸੇ ਦਵਿੰਦਰ ਕੌਰ ਦੇ ਆਪਣੇ ਹਸਬੈਂਡ ਦੇ ਨਾਲ ਰਿਲੇਸ਼ਨ ਨਹੀਂ ਵਧੀਆ ਚੱਲ ਰਹੇ, ਤਾਂ ਉਹ ਆਪਣੇ ਮਾਂ-ਬਾਪ ਦੇ ਨਾਲ ਰਹਿੰਦੇ ਆ। ਮਾਂ-ਬਾਪ ਦੇ ਨਾਲ ਰਹਿੰਦੇ ਹੋਏ ਉਹ ਥੋੜ੍ਹਾ ਚਾਹੁੰਦੇ ਆ ਕਿ ਮੈਂ ਖੁਦ ਵੀ ਆਪ ਕੁਛ ਅਰਨ ਕਰਾਂ, ਆਪਣੇ ਆਪ ਕੁਛ ਕਰਾਂ। ਉਸ ਚੱਕਰ ਦੇ ਵਿੱਚ ਉਹ ਮਿਲਦੇ ਆ ਇੱਕ ਜੌਬ ਦੇ ਸਿਲਸਿਲੇ ਦੇ ਵਿੱਚ ਵਿਕਰਮ ਦੀਕਸ਼ਿਤ ਨੂੰ, ਜਿਹੜਾ ਕਿ ਯੂਪੀ ਕੰਮ ਕਰਦਾ, ਉਹਨੂੰ ਮਿਲਦੇ ਆ। ਹਸਬੈਂਡ ਤੋਂ ਦੂਰ ਨੇ, ਤਾਂ ਹੁਣ ਉਹ ਇੱਕ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਫ੍ਰੀ ਸਮਝ, ਉਸ ਵਿਆਹ ਦੇ ਬੰਧਨ ਤੋਂ ਆਪਣੇ ਆਪ ਨੂੰ ਫ੍ਰੀ ਸਮਝਦੇ ਆ। ਤਾਂ ਇਹ ਦੋ ਬੰਦੇ ਇਕੱਠੇ ਹੁੰਦੇ ਆ, ਆਪਸ 'ਚ ਨੇੜਤਾ ਵੱਧਦੀ ਇਹਨਾਂ ਦੀ, ਵਿਕਰਮ ਦੀਕਸ਼ਿਤ ਦੀ ਤੇ ਦਵਿੰਦਰ ਕੌਰ ਦੀ। ਨੇੜਤਾ ਵਧਣ ਤੋਂ ਬਾਅਦ ਵਿਕਰਮ ਦੀਕਸ਼ਿਤ ਜਿਹੜਾ ਵਾ ਉਹ ਦਵਿੰਦਰ ਕੌਰ ਨੂੰ ਆਪਣੇ ਥੋੜ੍ਹੇ ਪਲਾਨ ਦੱਸਦਾ ਕਿ ਮੇਰਾ ਪਲਾਨ ਹੈਗਾ ਕਿ ਜਿਹੜਾ ਲਖਨਊ ਦੇ ਵਿੱਚ ਮੇਰਾ ਇਵੈਂਟ ਬਿਜ਼ਨਸ ਦਾ ਕੰਮ ਆ ਉਹਨੂੰ ਮੈਂ ਥੋੜ੍ਹਾ ਵਧਾਵਾਂ, ਦਿੱਲੀ ਲੈ ਕੇ ਜਾਵਾਂ, ਦਿੱਲੀ ਦੇ ਵਿੱਚ ਇਵੈਂਟ ਬਿਜ਼ਨਸ ਕਰਾਂ, ਇਵੈਂਟ ਮੈਨੇਜਮੈਂਟ ਕਰਾਂ, ਪਰ ਉਹਦੇ ਲਈ ਉਹਦੇ ਕੋਲ ਪੈਸਾ ਨਹੀਂ ਹੈਗਾ। ਤੇ ਹੁਣ ਕਿਉਂਕਿ ਉਹ ਰਿਲੇਸ਼ਨ ਵਿੱਚ ਨੇ ਤੇ ਇਸ ਕਰਕੇ ਦਵਿੰਦਰ ਕੌਰ ਚਾਹੁੰਦੇ ਆ ਕਿ ਉਹਦੀ ਹੈਲਪ ਕੀਤੀ ਜਾਵੇ, ਤੇ ਉਹ ਹੈਲਪ ਕਿਉਂਕਿ ਉਹਨਾਂ ਕੋਲ ਖੁਦ ਕੋਈ ਅਰਨਿੰਗ ਦਾ ਸਾਧਨ ਨਹੀਂ ਹੈਗਾ ਤੇ ਕੋਈ ਜੌਬ ਨਹੀਂ ਉਹਨਾਂ ਕੋਲੇ ਹੈਗੀ, ਤਾਂ ਉਸ ਚੀਜ਼ ਬਾਰੇ ਉਹ ਆਪਣੇ ਮਾਤਾ ਪਿਤਾ ਨਾਲ ਗੱਲ ਕਰਦੇ ਆ, ਗੁਰਮੀਤ ਸਿੰਘ ਹੋਣਾਂ ਨਾਲ ਗੱਲ ਕਰਦੇ ਆ, ਪਰ ਅੱਗਿਓਂ ਸਾਫ਼ ਮਨਾ ਕਰ ਦਿੰਦੇ ਆ ਕਿ ਮੈਂ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਕਰ ਸਕਦਾ। ਦੂਸਰੇ ਪਾਸੇ ਦਵਿੰਦਰ ਕੌਰ ਨੇ ਇੱਕ ਨਵਾਂ ਨਵਾਂ ਰਿਲੇਸ਼ਨ ਉਹਨਾਂ ਦਾ ਬਣਿਆ, ਤੇ ਉਹ ਸ਼ਾਇਦ ਇਮੋਸ਼ਨਸ ਦੇ ਵਿੱਚ ਕੁਝ ਜ਼ਿਆਦਾ ਨੇ। ਤੇ ਉਹ ਕੀ ਕਰਦੇ ਆ, ਗੁਰਮੀਤ ਸਿੰਘ ਹੋਣਾ ਦਾ ਇੱਕ ਅਟੈਚੀ ਆ, ਇੱਕ ਸੂਟਕੇਸ ਆ ਫਾਈਨਲੀ, ਜਿਹਦੇ ਵਿੱਚ ਹੀ ਗੁਰਮੀਤ ਸਿੰਘ ਹੋਣੀ ਬਾਅਦ ਦੇ ਵਿੱਚ ਮਿਲੇ ਆ, ਜਿਹਦੇ ਵਿੱਚ ਉਹਨਾਂ ਨੂੰ ਪੈਕ ਕੀਤਾ ਗਿਆ ਬਾਅਦ ਦੇ ਵਿੱਚ ਮਾਰਨ ਤੋਂ ਬਾਅਦ। ਉਸ ਅਟੈਚੀ ਦੇ ਵਿੱਚ ਬਹੁਤ ਸਾਰੀ ਜੁਐਲਰੀ, ਬਹੁਤ ਸਾਰਾ ਕੈਸ਼ ਤੇ ਘਰ ਦੇ ਜਿੰਨੇ ਵੀ ਡਾਕੂਮੈਂਟ ਹੁੰਦੇ ਆ, ਉਹ ਸਾਰੇ ਉਹਦੇ ਵਿੱਚ ਹੀ ਰੱਖਦੇ ਆ। ਇਹ ਚੀਜ਼ ਕਿਉਂਕਿ ਹੁਣ ਦਵਿੰਦਰ ਕੌਰ ਉੱਥੇ ਹੀ ਰਹਿੰਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ। ਇੱਕ ਦਿਨ ਦਵਿੰਦਰ ਕੌਰ ਫਾਈਨਲੀ ਕੀ ਕਰਦੇ ਆ, ਉਹਨਾਂ ਤੋਂ ਚੋਰੀ ਅੱਠ ਲੱਖ ਦੀ ਦੇ ਗਹਿਣੇ ਸੋਨੇ ਦੇ ਘਰੋਂ ਚੋਰੀ ਕਰਦੇ ਆ ਤੇ ਉਹ ਚੋਰੀ ਕਰਕੇ ਵਿਕਰਮ ਦੀਕਸ਼ਿਤ ਨੂੰ ਦੇ ਦਿੰਦੇ। ਪਰ ਇਸ ਚੋਰੀ ਤੋਂ ਬਾਅਦ ਦਵਿੰਦਰ ਕੌਰ ਹੋਣਾ ਨੂੰ ਇੱਕ ਚੀਜ਼ ਰੀਅਲਾਈਜ਼ ਹੁੰਦੀ ਆ ਜਾਂ ਸਮਝ ਲੱਗਦੀ ਆ ਕਿ ਉਹਨਾਂ ਨੂੰ ਪੈਸੇ ਦੀ ਲੋੜ ਸੀ ਤੇ ਪਰ ਪੈਸੇ ਉਹਨਾਂ ਨੂੰ ਆਪਣੇ ਮਾਂ-ਬਾਪ ਤੋਂ ਮੰਗਣੇ ਪਏ, ਪਰ ਉਹਨਾਂ ਨੇ ਮਨਾ ਕਰਤਾ। ਤਾਂ ਕਿਤੇ ਨਾ ਕਿਤੇ ਸ਼ਾਇਦ ਹੋ ਸਕਦਾ ਕਿਉਂਕਿ ਉਹਨਾਂ ਦੀ ਉਮਰ ਹੋ ਚੁੱਕੀ ਆ, ਬੱਚਿਆਂ ਦੇ ਮਾਤਾ ਵੀ ਹੈਗੇ ਨੇ, ਉਹ ਮਦਰ ਨੇ, ਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਆਪਣੇ ਕੋਲੇ ਵੀ ਕੁਝ ਹੋਣਾ ਚਾਹੀਦਾ, ਕਿ ਪ੍ਰਾਪਰਟੀ ਦੇ ਵਿੱਚ ਉਹਨਾਂ ਦਾ ਹਿੱਸਾ ਵੀ ਹੈਗਾ। ਤਾਂ ਉਸ ਤੋਂ ਅੱਗੇ ਫਿਰ ਇਹ ਦੋਨੇ ਜਾਣੇ ਸਲਾਹ ਕਰਦੇ ਆ, ਸਲਾਹ ਕਰਕੇ ਇੱਕ ਨਵਾਂ ਸਟੈਪ ਕਰਦੇ ਆ। ਵਿਕਰਮ ਦੀਕਸ਼ਿਤ ਦੇ ਕਹਿਣ ਦੇ ਉੱਪਰ ਜਿਹੜੇ ਦਵਿੰਦਰ ਕੌਰ ਨੇ ਜਿੰਨੀ ਵੀ ਉਹਨਾਂ ਦੀ ਪ੍ਰਾਪਰਟੀ ਆ ਉਹਦੇ ਫੇਕ ਡਾਕੂਮੈਂਟਸ ਬਣਾਉਂਦੇ ਆ, ਗੁਰਮੀਤ ਸਿੰਘ ਹੋਣਾ ਦੇ ਜਿਹੜੇ ਸਿਗਨੇਚਰ ਨੇ ਉਹ ਵੀ ਫੇਕ ਕਰਦੇ ਆ ਤੇ ਪੂਰੀ ਪ੍ਰਾਪਰਟੀ ਨੂੰ ਵੇਚਣ ਦੀ ਕੋਸ਼ਿਸ਼ ਕਰਦੇ ਆ, ਜਿਹੜੀ ਕਿ ਪੂਰੀ ਤਰ੍ਹਾਂ ਦੇ ਨਾਲ ਅਸਫਲ ਹੁੰਦੀ ਹੈ, ਕਿਉਂਕਿ ਨਾ ਤਾਂ ਉਹਨਾਂ ਦੇ ਡਾਕੂਮੈਂਟ ਪ੍ਰੋਪਰ ਸਹੀ ਨੇ, ਉਹ ਈਜ਼ੀਲੀ ਪਤਾ ਲੱਗ ਗਿਆ ਲੋਕਾਂ ਨੂੰ ਕਿ ਉਹ ਫਰਾਡ ਨੇ, ਤੇ ਜਿਹੜੇ ਸਾਈਨ ਵੀ ਹੈਗੇ ਆ ਗੁਰਮੀਤ ਸਿੰਘ ਹੋਣਾ ਦੇ ਤੇ ਉਹ ਵੀ ਬਿਲਕੁਲ ਗਲਤ ਸੀਗੇ। ਤੇ ਜਦੋਂ ਇਸ ਚੀਜ਼ ਦਾ ਪਤਾ ਲੱਗਦਾ ਗੁਰਮੀਤ ਸਿੰਘ ਹੋਣਾ ਨੂੰ ਤੇ ਉਹ ਬਹੁਤ ਜ਼ਿਆਦਾ ਗੁੱਸੇ ਹੁੰਦੇ ਆ, ਇੰਨੇ ਕੁ ਜ਼ਿਆਦਾ ਗੁੱਸੇ ਹੁੰਦੇ ਆ ਕਿ ਉਹ ਦਵਿੰਦਰ ਕੌਰ ਹੋਣਾ ਨੂੰ ਇਹ ਕਹਿੰਦੇ ਆ ਕਿ ਮੈਂ ਤੇਰੇ ਉੱਪਰ ਪੁਲਿਸ ਐਕਸ਼ਨ ਕਰੂੰਗਾ। ਤਾਂ ਹੁਣ ਤੁਸੀਂ ਸੋਚ ਕੇ ਦੇਖੋ ਕਿ ਤੁਸੀਂ ਇੱਕ ਬੱਚੇ ਨੂੰ ਜਨਮ ਦਿੱਤਾ, ਤੁਸੀਂ ਉਮੀਦਾਂ ਲਾਈਆਂ ਹੁੰਦੀਆਂ ਕਿ ਤੁਹਾਡਾ ਬੱਚਾ ਚੰਗਾ ਬਣੂਗਾ, ਆਪਣੇ ਪੈਰਾਂ ਸਿਰ ਖੜਾ ਹੋਊਗਾ, ਪਰ ਤੁਹਾਨੂੰ ਜਦੋਂ ਇਹ ਪਤਾ ਲੱਗਦਾ ਕਿ ਕਿ ਤੁਹਾਡੇ ਚਾਰਾਂ ਬੱਚਿਆਂ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਤੁਹਾਡੀ ਧੀ ਹੈਗੀ ਆ, ਵੱਡਿਆਂ ਨੂੰ ਵੈਸੇ ਵੀ ਆਪਾਂ ਕਹਿੰਦੇ ਕਿ ਸਿਆਣਾ ਹੁੰਦਾ, ਤੇ ਉਹ ਇੱਕ ਤਾਂ ਅੱਠ ਲੱਖ ਦੀ ਜੁਐਲਰੀ ਉਹਨੇ ਚੋਰੀ ਕੀਤੀ ਆ, ਫਿਰ ਆਹ ਕੁਛ ਕਰ ਰਹੀ ਆ, ਤਾਂ ਥੋੜ੍ਹਾ ਜਿਹਾ ਗੁੱਸਾ ਆਉਣਾ ਸੁਭਾਵਿਕ ਹੈਗਾ। ਪਰ ਇਸ ਚੀਜ਼ ਤੋਂ ਬਾਅਦ ਇਹ ਦਵਿੰਦਰ ਹੋਣਾ ਦੇ ਲਈ ਫਾਈਨਲ ਸੀਗਾ। ਤਾਂ ਇੱਥੋਂ ਜੋ ਉਹਨਾਂ ਨੇ ਆਪਣੇ ਤਰੀਕੇ 'ਚ ਸਮਝਿਆ ਉਹ ਇਹ ਸੀਗਾ ਕਿ ਜਦੋਂ ਤੱਕ ਉਹਨਾਂ ਦੇ ਮਾਤਾ-ਪਿਤਾ ਜਿਉਂਦੇ ਰਹਿਣਗੇ ਉਦੋਂ ਤੱਕ ਉਹਨਾਂ ਨੂੰ ਉਹਨਾਂ ਦੇ ਅੱਗੇ ਹੱਥ ਅੱਡਣੇ ਪੈਣਗੇ। ਪ੍ਰਾਪਰਟੀ ਲੈਣ ਦਾ ਤਰੀਕਾ ਉਹਨਾਂ ਨੂੰ ਜਿਹੜਾ ਲੱਗਦਾ ਦਵਿੰਦਰ ਕੌਰ ਹੋਣਾ ਨੂੰ ਉਹ ਇਹ ਹੈਗਾ ਕਿ ਇਹਨਾਂ ਦੋਨਾਂ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾ ਦੇਣਾ। ਤੇ ਇਸੇ ਪਲਾਨ ਦੇ ਅੰਡਰ ਵਿਕਰਮ ਦੀਕਸ਼ਿਤ ਤੇ ਦਵਿੰਦਰ ਹੋਣੀ ਕੰਮ ਕਰਦੇ ਆ। ਇਹ ਮੌਕਾ ਉਹਨਾਂ ਨੂੰ ਮਿਲਦਾ ਦਸ ਫਰਵਰੀ ਨੂੰ, ਜਦੋਂ ਜਗੀਰ ਕੌਰ ਹੋਣਾ ਦੇ ਜਿਹੜੇ ਮਾਤਾ ਨੇ ਜਲੰਧਰ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਜਗੀਰ ਕੌਰ ਉੱਥੇ ਚਲੇ ਜਾਂਦੇ ਆ। ਹੁਣ ਘਰ ਦੇ ਵਿੱਚ ਪਿੱਛੇ ਨੇ ਇਕੱਲੇ ਗੁਰਮੀਤ ਸਿੰਘ ਤੇ ਉਹਨਾਂ ਦੀ ਬੇਟੀ ਦਵਿੰਦਰ ਕੌਰ। ਤਾਂ ਮੌਕਾ ਪਾ ਕੇ ਇੱਕੀ ਫਰਵਰੀ ਨੂੰ ਇੱਕ ਚਾਹ ਦੇ ਵਿੱਚ ਕੋਈ ਨਸ਼ੀਲੀ ਚੀਜ਼ ਦਿੰਦੇ ਆ ਆਪਣੇ ਹੀ ਪਿਤਾ ਨੂੰ ਦਵਿੰਦਰ ਕੌਰ ਔਰ ਸੋਨੀਆ। ਗੁਰਮੀਤ ਸਿੰਘ ਉਹ ਚਾਹ ਪੀਂਦੇ ਆ ਤੇ ਚਾਹ ਪੀਣ ਤੋਂ ਬਾਅਦ ਉਹ ਹੋਸ਼ ਵਿੱਚ ਨਹੀਂ ਰਹਿੰਦੇ, ਬੇਹੋਸ਼ ਹੋ ਜਾਂਦੇ ਆ। ਤੇ ਉਧਰੋਂ ਪਹਿਲਾਂ ਹੀ ਵਿਕਰਮ ਦੀਕਸ਼ਿਤ ਉਧਰੋਂ ਚੱਲ ਪਿਆ ਹੁੰਦਾ ਲਖਨਊ ਤੋਂ ਆਪਣੇ ਦੋ ਸਾਥੀਆਂ ਦੇ ਨਾਲ, ਉਹਨੇ ਇੱਕ ਟਾਈਮ ਦੇ ਵਿੱਚ ਉਹ ਵੀ ਉੱਥੇ ਪਹੁੰਚ ਜਾਂਦਾ ਤੇ ਗੁਰਮੀਤ ਸਿੰਘ ਹੁਣੀ ਆਪਣੇ ਬੈੱਡਰੂਮ ਦੇ ਵਿੱਚ ਬੇਹੋਸ਼ ਪਏ ਆ। ਵਿਕਰਮ ਦੀਕਸ਼ਿਤ ਜਾ ਕੇ ਆਪਣੇ ਹੱਥਾਂ ਦੇ ਨਾਲ ਉਹਨਾਂ ਦਾ ਗਲਾ ਘੁੱਟ ਦਿੰਦਾ ਤੇ ਉਹਨਾਂ ਦੇ ਸਾਹ ਬੰਦ ਕਰ ਦਿੰਦਾ। ਉਸ ਤੋਂ ਬਾਅਦ ਵਿਕਰਮ ਦੀਕਸ਼ਿਤ ਤੇ ਉਹ ਜਿਹੜੇ ਨਾਲ ਦੋ ਬੰਦੇ ਆਏ ਸੀਗੇ, ਉਹ ਵੇਟ ਕਰਦੇ ਆ ਰਾਤ ਹੋਣ ਦੀ, ਹਨੇਰਾ ਹੋਣ ਦੀ। ਜਦੋਂ ਹਨੇਰਾ ਹੁੰਦਾ, ਉਹ ਉਹਨਾਂ ਨੂੰ ਇੱਕ ਸੂਟ ਕੇਸ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਕਿਉਂਕਿ ਹੁਣ ਹੱਡੀਆਂ ਨੇ, ਉਹ ਇੱਕ ਐਂਗਲ ਤੱਕ ਮੁੜ ਸਕਦੀਆਂ ਨੇ, ਤਾਂ ਪਹਿਲਾਂ ਉਹ ਬਾਹਾਂ ਤੋੜਦੇ ਆ, ਲੱਤਾਂ ਤੋੜਦੇ ਆ। ਉਸ ਤੋਂ ਬਾਅਦ ਗੁਰਮੀਤ ਸਿੰਘ ਉਹਨਾਂ ਨੂੰ ਪੈਕ ਕੀਤਾ ਜਾਂਦਾ। ਪੈਕ ਕਰਨ ਤੋਂ ਬਾਅਦ ਉਸੇ ਸੂਟ ਕੇਸ ਨੂੰ ਬਹੁਤ ਸਾਰੇ ਪੱਥਰਾਂ ਨਾਲ ਭਰਦੇ ਆ ਤੇ ਪੱਛਮ ਵਿਹਾਰ ਦੇ ਉਸ ਜਿਹੜਾ ਨਾਲਾ ਹੈ, ਉਸ ਪਿੰਡ ਦਾ ਨਾਲਾ, ਉੱਥੇ ਜਾਂਦੇ ਹੋਏ ਉਹ ਸੂਟ ਕੇਸ ਨੂੰ ਸਿੱਟ ਦਿੰਦੇ ਆ ਤੇ ਵਾਪਸ ਲਖਨਊ ਮੁੜ ਜਾਂਦੇ ਆ ਇਹ ਤਿੰਨੇ ਜਾਣੇ। ਉਸ ਤੋਂ ਬਾਅਦ ਇਹੀ ਚੀਜ਼ ਫਿਰ ਦੋ ਮਾਰਚ ਨੂੰ ਦੁਹਰਾਈ ਜਾਂਦੀ ਹੈ ਜਗੀਰ ਕੌਰ ਹੋਣਾਂ ਦੇ ਨਾਲ, ਸੇਮ ਪ੍ਰੋਸੀਜਰ ਹੈਗਾ। ਪਰ ਇੱਥੇ ਇੱਕ ਗਲਤੀ ਇਹ ਦੋਨੇ ਕਰਦੇ ਆ। ਇਹਨਾਂ ਨੂੰ ਲੱਗਦਾ ਦੋ ਮਾਰਚ ਨੂੰ ਜਗੀਰ ਕੌਰ ਹੋਣਾਂ ਨੂੰ ਉਸ ਸੂਟ ਕੇਸ ਦੇ ਵਿੱਚ ਪਾ ਕੇ ਜਦੋਂ ਇਹ ਸਿੱਟਦੇ ਆ, ਇਹਨਾਂ ਨੂੰ ਲੱਗਦਾ ਕਿ ਇਹਨਾਂ ਦੇ ਜਿਹੜੇ ਕੀਤੇ ਹੋਏ ਮਰਡਰ ਨੇ ਇੱਕ ਪਰਫੈਕਟ ਮਰਡਰ ਆ, ਇਹ ਕਦੇ ਫੜੇ ਨਹੀਂ ਜਾਣਗੇ। ਪਰ ਇੱਕ ਗਲਤੀ ਇਹ ਕਰ ਜਾਂਦੇ ਆ। ਉਹ ਗਲਤੀ ਇਹ ਹੈਗੀ ਆ ਕਿ ਇਸ ਵਾਰ ਕਾਹਲੀ ਦੇ ਵਿੱਚ ਜਿਹੜਾ ਉਹ ਸੂਟ ਕੇਸ ਸੀਗਾ ਜਿਹਦੇ ਵਿੱਚ ਇਹਨਾਂ ਨੇ ਜਗੀਰ ਕੌਰ ਹੋਣਾਂ ਨੂੰ ਦੀ ਡੈੱਡ ਬੋਡੀ ਨੂੰ ਪਾਇਆ, ਉਹਦੇ ਵਿੱਚ ਪੱਥਰਾਂ ਨੂੰ ਪਾਉਣਾ ਇਹ ਭੁੱਲ ਜਾਂਦੇ ਆ ਤੇ ਉਹਦੇ ਨਾਲ ਸਿਰਫ ਦੋ ਦਿਨਾਂ ਤੋਂ ਬਾਅਦ ਹੀ ਜਿਹੜਾ ਉਹ ਸੂਟ ਕੇਸ ਆ ਉਹ ਪਾਣੀ ਦੇ ਵਿੱਚ ਉੱਪਰ ਆ ਜਾਂਦਾ, ਜਿਹਨੂੰ ਕਿ ਕੋਈ ਇਨਸਾਨ ਦੇਖ ਲੈਂਦੇ ਆ। ਤੇ ਉਸ ਤੋਂ ਬਾਅਦ ਅਗਲੀ ਕਹਾਣੀ ਉਹ ਸਾਰੀ ਫਿਰ ਆਪਣੇ ਸਾਹਮਣੇ ਜਿਵੇਂ ਮੈਂ ਤੁਹਾਨੂੰ ਦੱਸੀ ਆ ਉਸੇ ਤਰ੍ਹਾਂ ਹੁੰਦੀ। ਦਸ ਮਾਰਚ ਨੂੰ ਇਹਨਾਂ ਦੋਨਾਂ ਨੂੰ ਅਰੈਸਟ ਕਰ ਲੈਂਦੀ ਆ ਪੁਲਿਸ, ਸੋਨੀਆ ਨੂੰ ਵੀ, ਦਵਿੰਦਰ ਕੌਰ ਔਰ ਸੋਨੀਆ ਨੂੰ ਤੇ ਵਿਕਰਮ ਦੀਕਸ਼ਿਤ ਉਰਫ ਪ੍ਰਿੰਸ ਨੂੰ, ਦੋਨਾਂ ਨੂੰ ਅਰੈਸਟ ਕੀਤਾ ਜਾਂਦਾ। ਤੇ ਗਿਆਰਾਂ ਨੂੰ ਗੁਰਮੀਤ ਸਿੰਘ ਤੇ ਜਗੀਰ ਕੌਰ ਹੋਣਾਂ ਦਾ ਦਾਹ ਸੰਸਕਾਰ ਹੁੰਦਾ ਤੇ ਜਿੱਥੇ ਦਵਿੰਦਰ ਕੌਰ ਨੂੰ ਵੀ ਲੈ ਕੇ ਜਾਇਆ ਜਾਂਦਾ। ਤੇ ਉੱਥੇ ਕਿਉਂਕਿ ਉਹਨਾਂ ਦੇ ਦੋ ਬ੍ਰਦਰ ਨੇ, ਇੱਕ ਉਹਨਾਂ ਦੇ ਸਿਸਟਰ ਨੇ, ਤੇ ਉਹ ਰੋ ਰਹੇ ਆ ਕਿਉਂਕਿ ਉਹਨਾਂ ਦੇ ਮਾਂ-ਬਾਪ ਹਾਲੇ ਉਹਨਾਂ ਦੇ ਤਾਂ ਪਲਾਨ ਹੋਣਗੇ ਕਿ ਇਹ ਉਹ ਆਪਾਂ ਕਰਾਂਗੇ, ਕਦੇ ਮਿਲਾਂਗੇ, ਪਰ ਉਹ ਇੱਕਦਮ ਇਸ ਤਰ੍ਹਾਂ ਚਲੇ ਜਾਂਦੇ ਆ ਦੁਨੀਆ ਚੋਂ, ਤਾਂ ਉਹ ਰੋ ਰਹੇ ਆ। ਤੇ ਇੱਥੇ ਇੱਕ ਬੜੀ ਅਜੀਬ ਚੀਜ਼ ਹੁੰਦੀ ਆ, ਦਵਿੰਦਰ ਕੌਰ ਉੱਥੇ ਆਪਣੇ ਰੋਂਦੇ ਹੋਏ ਦੋਨੇ ਭਾਈਆਂ ਨੂੰ ਇਹ ਕਹਿੰਦੇ ਆ ਕਿ ਮੈਂ ਇਹਨਾਂ ਦੋਨਾਂ ਨੂੰ, ਆਪਣੇ ਮਾਂ-ਬਾਪ ਨੂੰ ਮੁਕਤ ਕਰਤਾ। ਹੁਣ ਮੁਕਤ ਉਹਨਾਂ ਨੇ ਕਿਸ ਚੀਜ਼ ਤੋਂ ਕੀਤਾ ਇਹ ਸਿਰਫ ਉਹਨਾਂ ਨੂੰ ਹੀ ਪਤਾ, ਦਵਿੰਦਰ ਕੌਰ ਨੂੰ ਹੀ ਪਤਾ ਵਾ। ਤੇ ਪਰ ਇਹ ਸ਼ਬਦ ਨੇ ਜਿਹੜੇ ਉੱਥੇ ਦਵਿੰਦਰ ਕੌਰ ਨੇ ਬੋਲੇ ਕਿ ਮੈਂ ਆਪਣੇ ਮਾਂ-ਬਾਪ ਨੂੰ ਮੁਕਤ ਕਰਤਾ। ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦਾ ਕੋਈ ਵੀ ਮਾਂ-ਬਾਪ ਇਹੋ ਜਿਹਾ ਹੋਊਗਾ ਜਿਹੜਾ ਇਸ ਤਰ੍ਹਾਂ ਦੀ ਮੁਕਤੀ ਚਾਹੂਗਾ, ਉਹ ਵੀ ਸਪੈਸ਼ਲੀ ਆਪਣੇ ਹੀ ਜੰਮੇ ਹੋਏ ਬੱਚਿਆਂ ਤੋਂ, ਆਪਣੇ ਹੀ ਬੱਚਿਆਂ ਤੋਂ। ਬਾਰਾਂ ਮਾਰਚ ਨੂੰ ਜਿਹੜੇ ਦੋ ਬਾਕੀ ਦੇ ਲੋਕ ਹੁੰਦੇ ਆ ਜਿਨ੍ਹਾਂ ਦੀ ਮਦਦ ਲਈ ਆ ਵਿਕਰਮ ਦੀਕਸ਼ਿਤ ਨੇ, ਪੁਲਿਸ ਉਹਨਾਂ ਨੂੰ ਵੀ ਅਰੈਸਟ ਕਰ ਲੈਂਦੀ ਆ। ਤੇ ਇਹ ਕੇਸ ਜਿਹੜਾ ਵਾ ਹਾਲੇ ਵੀ ਕੋਰਟ ਦੇ ਵਿੱਚ ਚੱਲ ਰਿਹਾ, ਹਾਲੇ ਉਹਨਾਂ ਨੂੰ ਪ੍ਰੋਪਰ ਜਿਹੜੀ ਅਸਲੀ ਫਾਈਨਲ ਸੈਂਟੈਂਸ ਹੈਗੀ ਆ ਉਹ ਨਹੀਂ ਮਿਲੀ ਹੈਗੀ ਤੇ ਉਹ ਆਪਣੀ ਸੈਂਟੈਂਸ ਦੀ ਦੋਨੇ ਜਾਣੇ ਅੱਗੇ ਸਜ਼ਾ ਦੀ ਵੇਟ ਕਰ ਰਹੇ, ਇੰਤਜ਼ਾਰ ਕਰ ਰਹੇ ਆ। ਤੇ ਇਹ ਸੀਗਾ ਜੀ ਇਹ ਸਾਰਾ ਕੇਸ। ਇੱਕ ਪਰਿਵਾਰ ਬਰਬਾਦ ਹੋ ਗਿਆ ਜਿਹੜਾ ਤੇ ਦੋ ਜ਼ਿੰਦਗੀਆਂ ਖਤਮ ਹੋ ਗਈਆਂ। ਉਸ ਤੋਂ ਬਾਅਦ ਹੋਰ ਚੀਜ਼ਾਂ ਕੀ ਖਤਮ ਹੋਈਆਂ ਇਹਦੇ ਵਿੱਚ? ਇਹਦੇ ਵਿੱਚ ਬਹੁਤ ਸਾਰੇ ਲੋਕ ਖਰਾਬ ਹੋਏ ਆ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਖਰਾਬ ਹੋਈ, ਕਿਉਂਕਿ ਜਿਹੜਾ ਵਿਕਰਮ ਦੀਕਸ਼ਿਤ ਸੀਗਾ, ਉਹਦੀ ਵੀ ਆਪਣੀ ਇੱਕ ਫੈਮਿਲੀ ਆ, ਉਹਦੀ ਵਾਈਫ ਆ, ਉਹਦੇ ਦੋ ਬੱਚੇ ਆ। ਬੱਚਿਆਂ ਨੂੰ ਚੰਗੀ ਪਰਵਰਿਸ਼ ਉਦੋਂ ਹੀ ਮਿਲਦੀ ਆ ਜਦੋਂ ਮਾਂ-ਬਾਪ ਦੋਨੇ ਉਹਨਾਂ ਦੇ ਨਾਲ ਰਹਿਣ, ਹੱਸਦਾ ਖੇਡਦਾ ਪਰਿਵਾਰ ਹੋਵੇ, ਖੁਸ਼ੀ ਪਰਿਵਾਰ ਹੋਵੇ, ਹੈਲਦੀ ਹੋਵੇ, ਚੰਗੀਆਂ ਗੱਲਾਂ ਹੋਣ। ਤੇ ਹੁਣ ਵਿਕਰਮ ਦੀਕਸ਼ਿਤ ਦੇ ਦੋਨੇ ਬੱਚੇ ਤੇ ਜਿਹੜੇ ਪਿਤਾ ਨੇ ਉਹਨਾਂ ਦੇ ਨਾਲ ਵਧੀਆ ਉਹਨਾਂ ਨੂੰ ਗਾਈਡ ਕਰਨਾ ਸੀ, ਉਹ ਖੁਦ ਹੀ ਕਾਤਲ ਬਣ ਗਿਆ। ਤੇ ਉਸੇ ਤਰ੍ਹਾਂ ਹੀ ਬੱਚੇ ਨੇ ਦਵਿੰਦਰ ਕੌਰ ਹੋਣਾਂ ਦੇ, ਉਹ ਵੀ ਇੱਕ ਪਰਿਵਾਰ ਆਪਣਾ ਅਲੱਗ ਵਧੀਆ ਜ਼ਿੰਦਗੀ ਜਿਉ ਸਕਦਾ ਸੀ, ਆਪਣੇ ਬੱਚਿਆਂ ਨੂੰ ਗਾਈਡ ਕਰ ਸਕਦੇ ਸੀ, ਉਹਨਾਂ ਨਾਲ ਵਧੀਆ ਟਾਈਮ ਸਪੈਂਡ ਕਰ ਸਕਦੇ ਸੀ। ਪਰ ਹੁਣ ਉਹਨਾਂ ਦੀ ਮਾਂ ਕਾਤਲ ਆ ਉਹਨਾਂ ਦੇ ਆਪਣੇ ਹੀ ਨਾਨਾ ਤੇ ਨਾਨੀ ਦੀ, ਸਿਰਫ ਪੈਸਿਆਂ ਦੇ ਲਾਲਚ ਪਿੱਛੇ। ਤਾਂ ਇਹ ਕਹਾਣੀ ਸੀ ਲਾਲਚ ਦੀ। ਪ੍ਰਾਪਰਟੀ ਚਾਹੀਦੀ ਆ, ਇੰਨੀ ਜ਼ਿਆਦਾ ਚਾਹੀਦੀ ਹੈ ਕਿ ਆਪਾਂ ਪੇਰੈਂਟਸ ਦੀ ਮੌਤ ਦਾ ਵੀ ਵੇਟ ਨਹੀਂ ਕਰ ਸਕੇ। ਇਸ ਤਰ੍ਹਾਂ ਦੀ ਇਹ ਕਹਾਣੀ ਆ ਜੀ। ਤੇ ਇਹ ਮੇਰੀ ਕਹਾਣੀ ਇੱਥੇ ਖਤਮ ਹੁੰਦੀ ਆ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਕਹਾਣੀ ਤੇ।